ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੈਗਾ ਬਰਾਤ ਵਾਲਾ ਦਿਨ। ਵਿਆਹ ਤੇ ਹੁਣ ਤੱਕ ਮਾਲਕ ਦੀ ਕਿਰਪਾ ਨਾਲ ਵਿਆਹ ਐਨ ਵਧੀਆ ਸਿਸ ਚੱਲ ਰਿਹਾ ਹੈ, ਸਾਰਾ ਕੁਝ ਦਾਤੇ ਦੀ ਕਿਰਪਾ ਨਾਲ ਐਨ ਵਧੀਆ ਸੰਪੂਰਨ ਹੋ ਰਿਹਾ। ਤੇ ਆ ਵੀ ਦਾਤੇ ਅੱਗੇ ਅਰਦਾਸ ਆ ਵੀ ਅੱਜ ਦਾ ਦਿਨ ਵੀ ਵਧੀਆ ਲੰਘੇ ਹਨਾ, ਤੇ ਵਿਆਹ ਕਾਰਜ ਸਾਰਾ ਐਨ ਤੰਦਰੁਸਤੀ ਨਾਲ ਨਿਬੜੇ। ਤੇ ਹੁਣ ਭਾਈ ਹੋ ਰਹੇ ਆ ਜੀ ਰੈਡੀ ਸਾਰੇ, ਆਪਾਂ ਦਾ ਹੋਇਆ ਜੀ, ਮੈਂ ਤਾਂ ਘਰ ਤੋਂ ਹੀ ਰੈਡੀ ਹੋ ਕੇ ਹੀ ਤੁਰਿਆ ਤਕਰੀਬਨ। ਕੋਟ ਪੈਂਟ ਆਪਾਂ ਨੇ ਪਾ ਲਿਆ ਵਿਆਹ ਵਾਲਾ, ਸਵਾਇਆ ਵਿਆਹ ਨੂੰ ਤਾਂ ਇਹ ਵਿਆਹ ਨੂੰ, ਪਰ ਪਾ ਨਹੀਂ ਹੋਇਆ ਕਿਸੇ ਕਾਰਨ ਕਰਕੇ, ਲੇਟ ਹੋ ਗਏ ਤੇ ਤਾਂ ਕਰਕੇ ਫੋਟੋਗ੍ਰਾਫਰ ਜਿਹੜੇ ਤੁਹਾਨੂੰ ਪਤਾ ਉਧਰ ਸ਼ੂਟ ਕਰਦੇ ਹੁੰਦੇ ਆ, ਉਹਨਾਂ ਨੇ ਹੀ ਟਾਈਮ ਲਵਾਤਾ ਤਾਂ ਫਿਰ ਇਹ ਪਾਏ ਨਹੀਂ ਹੋਇਆ ਜੀ। ਨਹੀਂ ਤਾਂ ਇਹ ਸੋਚਿਆ ਤਾਂ ਵੀ ਜਦੋਂ ਪੈਸੇ ਪੈਣੇ ਆ, ਜਦ ਜਦੋਂ ਬਹਿੰਦੇ ਹੁੰਦੇ ਮੁੰਡਾ ਕੁੜੀ ਵੀ ਉਦੋਂ ਪਾ ਲਾਂਗੇ, ਫਿਰ ਪਾ ਨਹੀਂ ਹੋਇਆ ਇਹ। ਇਹਦੀ ਵਾਰੀ ਆਈ ਆ ਅੱਜ ਦੇ ਵਿਆਹ ਨੂੰ, ਇਹਨੇ ਅੱਜ ਦਾ ਵਿਆਹ ਦੇਖਣਾ ਤਾਂ।
ਆ ਪਛਾਣੀ ਕੌਣ ਹੈ?
ਤੇ ਆਜੋ ਹੁਣ ਮਿਲਦੇ ਆ ਫੈਮਿਲੀ ਨਾਲ, ਸਾਰੀ ਫੈਮਿਲੀ ਭਾਈ ਹੋ ਰਹੀ ਆ ਰੈਡੀ, ਆਜੋ ਮਿਲਦੇ ਆ ਜੀ ਫਿਰ।
ਆ ਪਛਾਣੀ ਕੌਣ ਹੈ? ਆਹੋ, ਮਾਲ ਬੰਡਾ ਬੜੀ ਆਏ
ਓ ਅੱਛਾ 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 ਅੱਛਾ, ਦੇਖੀ ਦੇਖੀ ਗੱਲ।
ਹਮ ਕਰ ਸਾਜਨ ਆਏ ਸਾਚੇ ਮਿਲ ਮਲਾਏ।
ਹਾਂ,
ਸਾਡੇ ਵੀ ਅੱਜ ਪੱਲਾ ਮੈਂ ਲੱਗੇ ਪਕਾ ਦੇਣਾ।
ਉਹ ਮੇਰੇ ਕੋਟ ਪੈਂਟ ਦੱਸ ਦੋ ਕਿੱਥੇ ਜੇ ਹੈ?
ਅੰਦਰ ਅੰਦਰ ਲੱਗ ਦਾ ਦਰਵਾਜ਼ੇ ਦੇ ਪਿੱਛੇ, ਦਰਵਾਜ਼ੇ ਦੇ ਪਿੱਛੇ।
ਹਾਂ,
ਘਰ ਦੇ ਬੰਦੇ ਦਾ ਜਿਨ੍ਹਾਂ ਦੇ ਵਿਆਹ, ਜਿਨ੍ਹਾਂ ਨੂੰ ਟੈਨਸ਼ਨ ਹੁੰਦੀ ਆ, ਉਹ ਤਾਂ ਬਾਅਦ ਵਿੱਚ ਤਿਆਰ ਤਿਉਰ ਹੁੰਦੇ।
ਹਾਂ, ਸਹੀ ਗੱਲ ਆ, ਮੌਕੇ ਤੇ ਤਿਆਰ ਹੁੰਦੇ ਆ।
ਬਹੁਤ ਵਧੀਆ ਪੁੱਤ ਬਣ
ਹਾਂਜੀ ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਏ ਤੁਸੀਂ, ਬਹੁਤ ਵਧੀਆ। ਇਹ ਫਤਿਹ।
ਵੀ ਹੁਣ ਤੱਕ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਪ੍ਰੋਗਰਾਮ ਚੱਲਿਆ ਜੀ।
ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਹਾਂਜੀ
ਚਲੋ ਜੀ, ਅੱਜ ਆਨੰਦਾਂ ਕਾਰਜਾਂ ਦੀ ਰਸਮ ਹੋਊਗੀ ਹਨਾ। ਵੀ ਵਾਹਿਗੁਰੂ ਤੇ ਚਲੋ ਇਸ ਕੁੜੀ ਨੂੰ ਪਰਮਾਤਮਾ ਹਮੇਸ਼ਾ ਖੁਸ਼ੀਆਂ ਬਖਸ਼ੇ ਬਸ।
ਘਰ ਦੇ ਭਾਗ ਲਾਵੇ।
ਹਾਂ, ਘਰ ਦੇ ਬਾਗ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਜਿੰਨੇ ਮੇਰੇ ਦੇਸ਼ ਵਿਦੇਸ਼ਾਂ 'ਚ ਭੈਣ ਭਰਾ ਵੀਡੀਓ ਦੇਖ ਕੇ ਦੇਖਦੇ ਹਨ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਮੇਰੇ ਰਵਿੰਦਰ ਪੁੱਤ ਨੂੰ ਸਾਰਿਆਂ ਨੂੰ ਵੱਧ ਚੜ੍ਹਦੀ ਕਲਾ 'ਚ ਰੱਖਣ, ਜਿਨ੍ਹਾਂ ਨੇ ਮੇਰਾ ਘਰ ਆਈ ਦਾ ਇੰਨਾ ਆਦਰ ਮਾਣ ਸਤਿਕਾਰ ਕੀਤਾ ਹੈ।
ਇਹਨੂੰ ਤਾਰ ਦੇ ਸਵਾਰ ਕੇ ਲਾ ਦੇ ਸਾਰੇ ਸਿੰਦੂਰ।
ਰਵਿੰਦਰ ਪੁੱਤ ਤਾਂ ਮੇਰਾ ਸਕਾ ਪੁੱਤ ਨਾਲੋਂ ਵੱਧ ਪੁੱਤ ਮੇਰਾ ਇਹ ਇਹ ਮੇਰੀ ਜ਼ਿੰਦਗੀ ਹੈ, ਇਹ ਮੇਰੀ ਦੁਨੀਆ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਧੰਨਵਾਦ ਮਾਤਾ ਜੀ ਦਾ।
ਹੂੰ
ਤੇ ਅੱਜ ਮੰਮੀ ਦੀ ਭਾਈ ਟੌਰ ਆ ਪੂਰੀ ਹੈ ਮੰਮੀ, ਹੁਣ ਕਸਰ ਬਸ ਜੁੱਤੀ ਦੀ ਰਹਿ ਗਈ।
ਅੱਛਾ, ਜੁੱਤੀ ਪਾਵਾਂਗੇ ਹੁਣ।
ਨਹੀਂ ਸੱਚੀ ਅੱਜ।
ਕੋਈ ਦਿਨ ਹੁੰਦਾ ਹੈ ਨਾ ਜਦੋਂ ਬੀਬੀਆਂ ਭੈਣਾਂ ਨੇ ਸਜਣਾ ਹੁੰਦਾ।
ਹਾਂਜੀ ਹਾਂ, ਗੱਲ ਗੱਲ ਡੈਡੀ ਦੀ ਸਹੀ ਆ।
ਹਾਂ
ਡੈਡੀ ਕਹਿੰਦੇ ਵੀ ਮੰਮੀ ਨੇ ਨਾ ਤੇਰੀ ਨੇ ਭਾਈ ਬਹੁਤਾ ਕਦੇ ਲਾਇਆ ਪਾਇਆ ਨਹੀਂ,
ਨਹੀਂ ਨਹੀਂ, ਸੋਹਣੀ
ਹਾਂ
ਵੀ ਜਿੱਦਣ ਲਾਉਂਦੇ ਪਾਉਂਦੇ ਆ ਫੇਰ ਉਦਣ ਸਗੋਂ ਜ਼ਿਆਦਾ ਟੌਰ ਬਣ ਜਾਂਦੀ।
ਸੋਹਣੀ ਲੱਗਦੀ ਹੈ ਹਿਸਾਬ ਦਾ
ਹਾਂ, ਨਹੀਂ ਸਹੀ ਗੱਲ ਹੈ ਵੀ ਬੰਦਾ
ਹਾਂਜੀ ਹਾਂ,
ਹਿਸਾਬ ਦੇ ਵਧੀਆ।
ਜ਼ਿਆਦਾ ਜਿਸ
ਪਤਾ ਕਿਆ ਗੱਲ, ਜਿਹੜੇ ਬੰਦੇ ਨੇ ਮਤਲਬ ਹੁਣ ਅਸੀਂ ਮੰਨ ਲਓ ਰੋਜ਼ ਦੇਖਦੇ, ਕਦੇ ਵੀ ਲਾਇਆ ਪਾਇਆ ਵਾ ਨਹੀਂ ਦੇਖਿਆ,
ਹਾਂਜੀ ਹਾਂਜੀ।
ਹੂੰ
ਹੂੰ
ਤਾਂ ਕਰਕੇ ਦੇਖਿਓ ਮਾਤਾ ਜੀ ਉਹ ਚੁੰਨੀ ਫਸ ਗਈ।
ਜਦੋਂ ਫਿਰ ਲਾਉਂਦੇ ਪਾਉਂਦੇ ਆ, ਫਿਰ ਬੰਦੇ ਨੂੰ ਇੱਕ ਮੈਂ, ਅ, ਅਲੱਗ ਜਿਹਾ ਮਤਲਬ ਰੋਬ
ਅਲੱਗ
ਉਹ ਸੋਹਣੀ
ਦੇਖਣ ਨੂੰ ਮਿਲਦਾ।
ਜਿਹਾ ਲੱਗਦਾ।
ਲੱਗਦੀ ਆ,
ਹਾਂ,
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਮਾਤਾ ਜੀ,
ਸਿੰਪਲ ਜਿਹਾ ਬੰਦਾ ਬਣ ਕੇ ਰਹਿੰਦਾ, ਸੋਹਣਾ ਲੱਗਦਾ ਹੈ। ਆਪਣੇ ਆਪ ਨੂੰ ਬੰਦਾ ਮਹਿਸੂਸ ਨਹੀਂ ਹੁੰਦਾ। ਮੈਨੂੰ ਸੋਹਣੀ ਲੱਗ, ਸਾਰੇ ਪਰਿਵਾਰ ਮੈਨੂੰ ਵਧੀਆ ਲੱਗਾ। ਤੇਰੀ ਮੰਮੀ ਮੈਨੂੰ ਰਾਤ ਬਹੁਤ, ਜਦ ਮੈਂ ਤੇਰੀ ਮੰਮੀ ਦੇਖ ਲਈ, ਮੇਰੇ ਪੰਜ ਸਾਲ ਪੰਜ ਸਿਰ ਖੂਨ ਵਧ ਗਿਆ ਆਪਣੀ ਮਨਜੀਤ ਪੁੱਤ ਨੂੰ ਮਿਲਣ ਲਈ।
ਹਾਂਜੀ। ਚਲੋ ਧੰਨਵਾਦ, ਧੰਨਵਾਦ ਜੀ, ਧੰਨਵਾਦ ਤੁਹਾਡਾ।
ਤੁਹਾਡੇ ਪਰਿਵਾਰ ਮੇਰੇ ਨਾਤਾ ਜੁੜਿਆ, ਮੈਨੂੰ ਭੁਲਾਈਓ ਨਾ, ਮੈਂ ਤੁਹਾਡੇ ਹਰ ਵੇਲੇ ਹਾਜ਼ਰ ਹਾਂ।
ਨਹੀਂ ਨਹੀਂ ਜੀ, ਅਸੀਂ ਨਹੀਂ ਭੁਲਾਉਂਦੇ, ਅਸੀਂ ਅਸੀਂ ਨਹੀਂ ਭੁਲਾਉਂਦੇ, ਹੱਦ ਹੋ ਗਈ ਜੀ ਅਸੀਂ।
ਕੋਈ ਨਾ ਜੀ, ਕੋਈ ਨਾ, ਭੁਲਾਉਣਾ ਕਾਹਤੇ ਆ? ਤੁਸੀਂ ਐਡੀ ਦੂਰ ਤੇ ਚੱਲ ਕੇ ਆਏ ਆ।
ਜਿੱਦਣ ਜੈਸਮੀਨ ਨੂੰ ਮੇਰਾ ਪਿਆਰ ਪਿਆ, ਉਦੋਂ ਹੀ ਮੇਰੇ ਦਿਲ ਦੇ ਮੇਰੇ ਵਿੱਚ ਧੀ ਵਸ ਗਈ ਜੈਸਮੀਨ, ਦਰਵਿੰਦਰ ਇੱਧਰ, ਸਤਵੀਰ ਕੌਰ, ਸਾਰੇ ਪਰਿਵਾਰ ਨੂੰ।
ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਹਾਂਜੀ, ਹਾਂ ਹਾਂ।
ਤੇ ਇੱਧਰ ਭਾਈ ਜੈਸਮੀਨ ਵੀ ਰੈਡੀ ਹੋ ਰਹੀ ਆ। ਇੱਧਰ ਭਾਈ ਜੈਸਮੀਨ ਵੀ, ਅੱਜ ਜੈਸਮੀਨ ਨੇ ਪਾਇਆ ਹੋਇਆ ਵਿਆਹ ਵਾਲਾ ਸੂਟ,
ਹਾਂ,
ਆਹੋ,
ਜਿਹੜਾ ਸਾਡੇ ਵਿਆਹ ਨੂੰ ਇਹਨੇ ਪਾਇਆ ਹੋਇਆ ਤਾਂ ਨੰਦਾ ਨੂੰ, ਉਹ ਸੂਟ ਪਾਇਆ ਹੋਇਆ ਅੱਜ।
ਉਹ ਸੋਹਣਾ ਲੱਗਦਾ ਹੈ।
ਤੇ ਮੈਡਮ ਜੀ ਇੱਧਰ ਸਤਿ ਸ੍ਰੀ ਅਕਾਲ ਵੀ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਖ- ਅੱਖਾਂ ਖੋਲ ਲਾ, ਹਜੇ ਕੁਝ ਨਹੀਂ ਲਾਇਆ ਵਾ ਅੱਖਾਂ ਪਰ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ। ਯਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਆ ਕਹਿੰਦੇ ਹੁੰਦੇ ਆ, ਤੁਹਾਡਾ ਭਲਾ ਹੋਵੇ।
ਸਤਿ ਸ਼੍ਰੀ ਅਕਾਲ।
ਹੈ ਵਿਆਹ ਵਾਲਾ ਆਪਾਂ ਨੇ ਸੂਟ ਪਾ ਲਿਆ ਜੀ ਅੱਜ, ਸਰਦਾਰ ਜੀ ਨੇ ਵੀ ਪੈਂਟ ਕੋਟ ਪਾਇਆ ਹੋਇਆ। ਤੇ ਦੂਸਰੀ ਗੱਲ ਰਹੇ ਰੱਬ ਦੀ ਨਾਂ ਦੀ ਵੀ ਲੱਗੇ ਹੋਏ ਜੀ ਰੇੜੀ ਸ਼ੇੜੀ ਹੋਣੀ, ਜਿਵੇਂ ਤੁਸੀਂ ਕਿਹਾ ਮੰਮੀ ਨੂੰ
ਅੱਛਾ ਅੱਛਾ ਅੱਛਾ, ਠੀਕ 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 ਠੀਕ।
ਅੱਛਾ
ਵੀ ਮੰਮੀ ਨੂੰ ਕਿਹਾ ਵੀ ਤੁਸੀਂ ਵੀ ਉਹ ਨਹੀਂ ਹੋਇਆ ਵੀ ਕਦੇ ਮੇਕਅਪ ਨਹੀਂ ਕਰਿਆ, ਅਸੀਂ ਵੀ ਭਾਈ ਕਦੇ ਕਰਿਆ ਨਹੀਂ ਹੈਗਾ।
ਅੱਛਾ ਅੱਛਾ, ਕਰਨਾਲ ਤੋਂ ਆਏ ਆ? ਅੱਛਾ ਜੀ, ਪਹੁੰਚ ਗਏ ਸਾਜਰੇ ਤੁਰੇ ਹੋ?
ਇੱਧਰ ਮਾਸੀ ਜੀ ਪਹੁੰਚ ਚੁੱਕੇ ਆ ਜੀ।
ਨਹੀਂ ਨਹੀਂ ਪੁੱਤ, ਪੈਰੀਂ ਹੱਥ ਨਹੀਂ ਲਾਉਣਾ ਨਹੀਂ, ਆਪਾਂ ਮਾਵਾਂ ਧੀਆਂ ਆ। ਹਾਂ, ਬਸਰ ਧੀਆਂ ਮਾਵਾਂ ਨੂੰ ਮਿਲਦੀਆਂ।
ਇਹ ਕਿਹੜੇ ਮਾਸੀ ਆ ਡਿੰਪਲ? ਇਹ ਕਿਹੜੇ ਮਾਸੀ ਆ?
ਜਦ ਕਿ ਤੂੰ ਵੀ ਮੇਰੀ ਕੁੜੀ ਹੋਈ ਆ।
ਅੱਛਾ, ਸਤਿ ਸ਼੍ਰੀ ਅਕਾਲ ਮਾਸੀ ਜੀ, ਹੋਰ ਠੀਕ ਠਾਕ ਜੀ? ਮੇਰੇ ਤਾਂ ਮਾਸੀ ਨਹੀਂ ਲੱਗਦੇ, ਮੇਰੇ ਤਾਂ ਮੇਰੀ ਕਿਆ ਲੱਗਦੀ, ਦਾਦੀ ਲੱਗਦੀ।
ਦਾਦੀ ਲੱਗਦੀ ਆ।
ਤੇ ਇੱਧਰ ਸਾਡੇ ਭੂਆ ਜੀ ਨੂੰ ਵੀ ਮਿਲੋ ਭਾਈ। ਭੂਆ ਜੀ ਥੋੜੇ ਜੇ ਭੂਆ ਜੀ ਥੋੜੇ ਬਿਜ਼ੀ ਚੱਲਦੇ ਤੇ ਪਹਿਲਾਂ ਫੋਨ ਆਇਆ ਹੋਇਆ ਤਾਂ।
ਉਹ ਤਾਂ ਲੰਮੀ ਲਾਉਂਦੇ ਆ, ਕੰਬਲੀ ਲੰਮੇ। ਹਾਂ ਹਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਵਧੀਆ?
ਹਾਂ, ਆ ਕੇ ਦੇ ਦਿੰਦੀ ਆ ਕਹਦੇ ਮੈਂ।
ਹਾਂਜੀ ਹਾਂਜੀ ਭੂਆ ਜੀ, ਹੋਰ ਤੁਸੀਂ ਸੁਣਾਓ ਸਿਹਤਾਂ? ਚਲੋ ਵਧੀਆ ਹੀ ਚਾਹੀਦੀ ਆ ਜੀ, ਠੀਕ ਨੀ। ਤੇ ਇੱਧਰ ਭਾਈ ਚੱਲ ਰਿਹਾ ਏ,
ਮੈਨੂੰ ਬੂਆ ਨੇ ਸਪੈਸ਼ਲ ਦੋ ਦੋ ਬੰਦੇ ਲਾਏ ਆ, ਬੂਆ ਆਪ ਵੀ ਲੱਗੀ ਆ।
ਚੱਲ ਰਿਹਾ ਏ ਲੀਪਾ ਪੋਚੀ ਦਾ ਕੰਮ।
ਆ ਦੇਖ ਲਾ, ਆਏ ਰੱਬਾ।
ਬੰਦੇ ਦਾ ਪੈਂਟ ਕਮੀਜ਼, ਬੀਬੀਆਂ ਦਾ ਨਿੱਤ ਰਿਵਾਜ ਬਦਲ ਜਾਂਦੇ ਆ।
ਹਾਂ, ਸਹੀ ਗੱਲ ਹੈ।
ਜੇ ਜੇ ਬੀਬੀਆਂ ਜੀਨ ਪਾਉਣ ਲੱਗ ਗਏ ਨਾ, ਫਿਰ ਪੰਜਾਬੀ ਸਾਰਾ ਘੁੰਮ ਜਾਊ।
ਇੱਕ ਗੱਲ ਆ ਮੰਮੀ, ਦੇਖ ਲਓ।
ਨੇਤਰ ਕਹਿੰਦਾ, ਮੈਂ ਭੈਣ ਜੀ, ਮਾਤਾ ਜੀ, ਅਗਲੀ ਵਾਰ ਜੇ ਤੁਸੀਂ ਆਉਂਗੇ, ਸੁੱਖਰ ਕਹਿੰਦੇ ਜੀਨ ਪਾ ਕੇ ਮੈਂ ਰੱਖਣੀ ਆ।
ਹਾਂਜੀ ਹਾਂਜੀ। ਮੇਰੀ ਮੇਰੇ
ਮੈਂ ਕਿਹਾ ਫੇਰ ਤਾਂ ਬਹਿ ਬਹਿ ਹੋ ਗਏ।
ਦੱਸ, ਮੇਰੇ ਮੇਰੇ ਸਾਡੇ ਵਿਆਹ ਨੂੰ ਜੀ ਜੈਸਮੀਨ ਨੇ ਇੰਨਾ ਜ਼ੋਰ ਲਾਇਆ,
ਹਾਂਜੀ।
ਹਾਂਜੀ,
ਤੁਸੀਂ ਪਾਰਲਰ ਜਾਏ ਹੋ। ਉਹ ਮੈਂ ਕਿਹਾ ਮੈਂ ਨਹੀਂ ਕਦੇ ਵੀ ਗਿਆ, ਨਾ ਮੈਂ ਜਾਵਾਂ।
ਹੂੰ, ਉਹ ਤੁਹਾਡੀ ਤੂੰ ਤਾਂ ਹੀ ਬਹੁਤ ਸੋਹਣਾ ਲੱਗਦਾ ਸੀ ਵਿਆਹ ਨੂੰ, ਪਤਾ ਜਿੰਨਾ ਕਹਿ ਲਓ ਉਹਨਾਂ ਥੋੜਾ।
ਅਹ ਹੁਣ ਘੱਟ ਲੱਗਦਾ ਹਨਾ ਜੀ।
ਲੈ ਹੁਣ ਪੁੱਤ ਉਨਾ ਹੀ ਆ, ਸਾਨੂੰ ਉਨਾ ਵੀ ਹੁਣ ਪੁੱਤ ਪਿਆਰ ਆਈ ਜਾਣਾ ਜਿੰਨਾ।
ਹੁਣ ਮੇਰੇ ਨਾਲੋਂ ਘੱਟ ਆ।
ਹਾਂ
ਲੈ ਤੇਰੀ ਟੌਰ ਹੋ ਜਵੇ ਜੇ ਇਹਦੇ ਨਾਲ ਹੀ ਤੇਰੀ ਟੌਰ ਪੁੱਤ ਰਵਿੰਦਰ ਦੇ ਨਾਲ।
ਨਹੀਂ ਨਹੀਂ,
ਹਾਂ, ਬਿਲਕੁਲ ਬਿਲਕੁਲ ਜੀ।
ਉਹ ਲਗਾਉਣੇ ਆ ਬੂਆ, ਜਿਹੜੀ ਉਹ ਲਗਾਉਂਦੀ ਹੁੰਦੀ ਇੱਥੇ ਤੇ ਲੈ ਕੇ ਉਹ ਤੱਕ ਪੱਟੀ ਜੀ।
ਤੇ ਮਾਲਕ ਕਰੇ ਭਾਈ
ਹਾਂਜੀ, ਬਸ ਹੋਰ ਕੁਝ ਨਹੀਂ।
ਹੁਣ ਕਬੀਲਦਾਰੀ ਵਾਲੇ ਬਣ ਗਏ ਬਈ ਤੁਸੀਂ, ਹੁਣ ਤਾਂ ਤੁਹਾਡੀ ਕਬੀਲਦਾਰੀ ਸ਼ੁਰੂ ਆ।
ਐਕਣਾ ਹੀ। ਹਾਂਜੀ ਹਾਂ, ਬਿਲਕੁਲ ਬਿਲਕੁਲ,
ਹੂੰ,
ਇੱਕ
ਸਹੀ ਗੱਲ ਆ ਜੀ।
ਹਾਂ,
ਇੱਕ ਹੋਰ ਵੀ ਗੱਲ ਆ ਰਵਿੰਦਰ, ਦੇ ਕੁੜੀ ਪਰ ਹੈ ਨਾ ਰੂਪ ਪਰਮਾਤਮਾ ਨੇ ਬਹੁਤ ਵਧੀਆ
ਹਾਂਜੀ
ਬਹੁਤ ਤਾਂ ਮੇਰੀ ਦੇ ਰੂਪ
ਲਿਆ, ਬਹੁਤ ਸੋਹਣੀ ਲੱਗਦੀ
ਹਾਂਜੀ ਹਾਂ,
ਮਹਾਰਾਜ ਜੀ ਦੀ
ਆ, ਨਜ਼ਰ
ਬਿਲ
ਬਹੁਤ ਸੋਹਣੀ ਲੱਗਦੀ।
ਨਹੀਂ ਮੇਰੀ ਗੱਲ
ਪਰ ਵੈਸੇ ਲੱਗ
ਨਹੀਂ ਨਹੀਂ, ਜਿੱਥੇ
ਆਈ
ਨਹੀਂ ਨਹੀਂ, ਬਿਲਕੁਲ
ਜਾਵੇ ਸਦਾ ਸੁੱਖ ਪਾਵੇ।
ਮੈਂ ਕਿੱਥੇ ਪਈ ਮੈਂ ਕੰਬਲੀ ਕਿੱਥੇ ਫੜਾਈਆਂ ਦੀਆਂ
ਬਿਲਕੁਲ ਬਿਲਕੁਲ ਜੀ, ਹਾਂ
ਮੰਮੀ ਡੈਡੀ ਦੇ ਕਹਿਣੇ 'ਚ ਆਗਿਆਕਾਰ ਬਣੇ ਬਸ।
ਦੋ ਟੋਪੀ ਅਲਮਾਰੀ ਦੇ ਵਿੱਚ ਪਈਆਂ,
ਹਾਂ
ਇੱਥੇ ਦੀ ਗੱਲ ਉੱਥੇ ਨਹੀਂ ਕਰਨੀ, ਉੱਥੇ ਦੀ ਗੱਲ
ਹਾਂਜੀ ਹਾਂ
ਟੋਪੀ ਆ ਕੇ ਦੇ ਦਿੰਨੀ ਆ ਮੈਂ।
ਇੱਥੇ ਆ ਕੇ ਨਹੀਂ ਕਰਨੀ।
ਆ ਮੇਰਾ ਪਰਸ ਲੈ ਲਈ, ਇਹਦੇ ਵਿੱਚ ਪਈ ਹੋਊਗੀ ਟੋਪੀ ਇੱਕ ਦੇ ਦੇ ਬਸ।
ਹਾਂ, ਇਹ ਗੱਲ ਬਿਲਕੁਲ ਸਭ ਤੋਂ ਵਧੀਆ ਗੱਲ ਆ ਜੀ।
ਜਿਹੜਾ ਕੁਝ ਕਹਿੰਦਾ ਭਾਈ ਕੰਨਾਂ 'ਚ ਮ-
ਹਾਂ
ਹਾਂ,
ਜਿਹੜੀ ਕਿ ਮੰਮੀ ਨਾਲ ਗੱਲ ਕਰਨੀ, ਮੰਮੀ ਆਪਾਂ ਇੱਦਾਂ ਜਾਣਾ, ਇੱਦਾਂ ਜਾਣਾ, ਬਸ
ਹੂੰ
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਦੱਸ ਕੇ ਜਾਣਾ, ਦੱਸ ਕੇ ਆਉਣਾ। ਜੇ ਪੁੱਤ ਇਹੀ ਸ਼ਿਕਸ਼ਾ ਆਪਾਂ ਦਿੰਦੇ ਆ, ਜੇ ਆਪਾਂ ਦੇਵਾਂਗੇ ਧੀਆਂ ਗਾਹਾਂ ਜਾ ਕੇ ਯਾਦ ਕਰਕੇ ਵੀ ਆਂਟੀ ਆਈ ਸੀ, ਸਾਡਾ
ਹਾਂਜੀ ਹਾਂ ਹਾਂਜੀ,
ਹਾਂ
ਵੀ ਕਿੰਨਾ ਸਤਿਕਾਰ ਕੀਤਾ।
ਨਹੀਂ ਇਹ ਤਾਂ ਹੈ ਜੀ।
ਜੇ ਮੇਰਾ ਹਾਂਜੀ।
ਆਏ ਨਹੀਂ, ਇੱਕ ਗੱਲ ਹੋਰ ਵੀ ਆ। ਵੈਸੇ ਇਹ ਜ਼ਮਾਨਾ ਹੁੰਦਾ ਤਾਂ ਪਹਿਲਾਂ ਵੀ ਧੀ ਨੂੰ ਕਹਿ ਕੇ ਭੇਜਦੇ ਤੇ ਆਪਾਂ ਵੀ ਕੋਈ ਗੱਲ ਨਹੀਂ ਪੁੱਤ, ਦੁੱਖ ਸੁੱਖ ਆਪਣੇ ਘਰਾਂ ਕੱਟੀ।
ਹੂੰ ਹੂੰ ਹਾਂਜੀ। ਹੁਣ ਤਾਂ ਹਾਂ ਹਾਂ ਹਾਂ
ਇੱਕ ਮਿੰਟ ਰੁਕ ਜਾਓ।
ਹੂੰ
ਵੀ ਪੁੱਤ ਦੁੱਖ ਸੁੱਖ ਆਪਣੇ ਘਰਾਂ ਕੱਟੀ। ਹੁਣ ਜ਼ਮਾਨਾ ਬਹੁਤ ਚੇਂਜ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਹੂੰ
ਮਾਂ-ਬਾਪ ਨੂੰ ਹਮੇਸ਼ਾ ਧੀ ਪੁੱਤ ਦੇ ਬਰਾਬਰ ਖੜਨਾ ਚਾਹੀਦਾ ਹੈ ਨਾ।
ਹਾਂਜੀ ਹਾਂਜੀ ਕਰਦੇ
ਹੂੰ ਬਿਲਕੁਲ ਜੀ।
ਖੜਦੇ ਵੀ ਆ ਰਹੇ ਆ ਵੀ ਕੋਈ ਵੀ ਦੁੱਖ ਤਕਲੀਫ ਮਾਂ ਧੀ ਅੰਦਰ ਅੰਦਰ ਘੁੱਟੀ ਨਾ ਜਾਵੇ,
ਨਹੀਂ ਘੁੱਟਣਾ
ਹੂੰ
ਹੈ ਨਾ।
ਚਾਹੀਦਾ ਨਹੀਂ।
ਮਾਂ-ਬਾਪ ਨੂੰ ਵੀ ਫਿਰ ਜ਼ਿਆਦਾ ਡਬਲ ਟੈਨਸ਼ਨ ਹੋ ਜਾਂਦੀ ਆ,
ਹੂੰ, ਹੁੰਦਾ ਹੀ ਹੋ ਜਾਂਦਾ, ਹੋ
ਹੂੰ
ਕਿਉਂਕਿ ਥੋੜੀ ਬਹੁਤੀ ਵੀ ਟੈਨਸ਼ਨ ਹੁੰਦੀ ਹੈ, ਦੱਸਣੀ ਜ਼ਰੂਰੀ ਹੁੰਦੀ ਆ।
ਜਾਂਦਾ ਬੱਚੇ ਨੂੰ। ਹਾਂਜੀ ਹਾਂਜੀ
ਕੋਈ ਸਮਝਦਾਰ ਬੰਦਾ ਹੁੰਦਾ, ਹੱਲ ਕੱਢ ਕੇ ਦੱਸ ਦਿੰਦਾ।
ਹੂੰ ਇਹ ਤਾਂ ਹੈ ਜੀ।
ਹਾਂਜੀ ਹਾਂ
ਜਿਵੇਂ ਕਿ ਹੁਣ
ਠੀਕ ਆ, ਜਿਵੇਂ ਹੁਣ ਸਾਡੇ
ਹਾਂਜੀ
ਮੇਰੇ ਪਾਪਾ।
ਸਾਰੇ ਘਰ ਦੇ ਵਿੱਚ ਇਹਦੇ ਪਾਪਾ ਸਮਝਦਾਰ ਆ, ਮੰਨ ਕੇ
ਹੂੰ ਹਾਂਜੀ
ਹੂੰ
ਚੱਲੀਏ, ਉਹ ਸਾਰੀ ਜੈਸਮੀਨ ਨੂੰ ਗੱਲ ਹੈਂਡਲ ਕਰਕੇ ਸਮਝਾ ਦਿੰਦੇ ਵੀ ਪੁੱਤ
ਹੂੰ
ਹਾਂਜੀ।
ਐਦਾਂ ਨਹੀਂ ਐਦਾਂ।
ਨਹੀਂ, ਇਹ ਨੇਤਰ ਦਾ ਸੁਭਾਅ
ਹੁਣ ਸਾਡੇ ਵਰਗੇ
ਹੂੰ
ਬਹੁਤ ਵਧੀਆ।
ਥੋੜੇ ਜਿਹੇ ਗਰਮ ਚੱਲ ਜਾਂਦੇ ਆ,
ਹਾਂ, ਗਰਮ
ਹੂੰ
ਵੀ ਸਹਿਣ ਸ਼ਕਤੀ ਜਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਆਏ ਵੇ ਆ,
ਉਹ ਹਾਂਜੀ ਹਾਂਜੀ।
ਬੀ
ਜਦੋਂ ਬੱਚਿਆਂ ਪਰ ਦੁੱਖ ਆਉਂਦਾ ਮਾਂ-ਬਾਪ ਤੇ ਨਹੀਂ ਸਹਿ ਹੁੰਦਾ।
ਨਹੀਂ ਸਹਿ ਹੁੰਦੀ, ਸਹੀ ਗੱਲ ਹੈ।
ਬੀਪੀ ਬੀਪੀ ਡੈਡੀ ਦਾ ਜ਼ਿਆਦਾ ਵੱਧਦਾ, ਪਰ ਉਹ ਇਹੋ ਜਿਹੇ ਮਾਮਲੇ 'ਚ ਸਮ ਹਾਂਜੀ ਹਾਂ,
ਬਹੁਤ ਸਖਤ ਆ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਇਹੋ ਜਿਹੇ ਕੇਸ ਹੈਂਡਲ ਕਰੇ ਹੋਏ ਆ।
ਬਹੁਤ ਸਖਤ
ਗੱਲ ਉਹੀ ਆ ਜੀ ਵੀ ਹੁਣ ਜਿਹੜਾ ਬੰਦਾ ਬਾਹਰ ਅੰਦਰ ਘੁੰਮਦਾ ਨਾ ਜੀ, ਜਿਹੜਾ ਬੰਦਾ ਬਾਹਰ ਅੰਦਰ ਘੁੰਮਦਾ, ਦੁਨੀਆਂਦਾਰੀ
ਨੇਤਰ ਪੁੱਤ ਨੇ ਨੇਤਰ ਨੇ ਹੁਣ ਦੇ ਹੁਣ ਦੇਖੀ ਹੋਇਆ ਦੁਨੀਆ।
ਹਾਂ, ਉਹਨੂੰ ਜ਼ਿਆਦਾ ਪਤਾ।
ਰੋਜ਼, ਹਾਂਜੀ ਹਾਂ, ਰੋਜ਼ ਦੁਨੀਆਂਦਾਰੀ ਦੇਖਦਾ, ਉਹ
ਹੂੰ ਹਾਂਜੀ
ਹਾਂ, ਅਸੀਂ ਕਈ ਵਾਰ ਐਕਣਾ ਦੀ ਗੱਲ ਹੋ ਜਾਂਦੀ ਆ
ਉਹ ਚੀਜ਼ ਨੂੰ ਇਹ ਉਹ ਬੰਦੇ ਨੂੰ।
ਹਾਂਜੀ
ਵੀ ਕੋਈ ਵੀ ਮਤਲਬ ਬਾਹਰ ਵੀ ਉਹ- ਉਹਦੇ ਮਗਰ ਐ ਨਹੀਂ ਐ ਅਗਰ ਉਹ ਕਹਿੰਦਾ ਮੇਰਾ ਦਿਮਾਗ ਨਾ ਮੇਰਾ ਖਰਾਬ ਕਰੋ, ਮੈਨੂੰ
ਹੂੰ
ਹੂੰ
ਠੰਡਾ ਚੱਲਣ ਦਿਓ, ਮੈਨੂੰ ਸੋਚ ਕੇ ਚੱਲਣ ਦਿਓ
ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ
ਬੱਚੇ ਦੂਰ ਹੀ ਰਹੋ ਬੰਦੇ ਤੋਂ
ਵੀ। ਹਾਂ, ਇਸ ਤਰ੍ਹਾਂ ਨਹੀਂ ਉਹ ਵੀ ਗਰਮ ਸੁਭਾਅ ਦੇ ਨਹੀਂ, ਉਹ ਸਮਝਾ ਦਿੰਦੇ ਆ ਬੰਦੇ ਨੂੰ
ਸਹੀ ਗੱਲ ਹੈ ਜੀ। ਹੂੰ ਹਾਂਜੀ
ਸਮਝਾ ਦਿੰਦੇ ਆ।
ਵੀ ਇਹੋ ਜਿਹੀ ਸਿਚੁਏਸ਼ਨ ਸਾਰਿਆਂ ਦੀ ਜ਼ਿੰਦਗੀ ਵਿੱਚ ਆਉਂਦੀ।
ਹਾਂ ਹਾਂ
ਉਹ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਆਇਆ,
ਹਾਂ ਹਾਂ
ਹੂੰ
ਪਰ ਸਾਨੂੰ ਨਹੀਂ ਸਮਝਾ ਹੁੰਦਾ ਹੈਗਾ, ਕਿਉਂਕਿ
ਹਾਂਜੀ ਹਾਂਜੀ। ਕੋਈ ਨਾ ਕੋਈ ਨਾ,
ਬਿਲਕੁਲ ਬਿਲਕੁਲ
ਸਾਡਾ ਧੜਕਣ ਪਹਿਲਾਂ ਵੱਧ ਜਾਂਦੀ ਆ ਵੀ ਇਹ ਦੁੱਖ ਆ ਕਿਵੇਂ ਗਿਆ ਸਾਡੇ
ਹੌਲੀ ਹੌਲੀ ਮਨ
ਹਾਂ
ਨਿਆਣੇ ਟੈਨਸ਼ਨ
ਕੰਟਰੋਲ ਕਰਨਾ ਪੈਂਦਾ।
ਸਹੀ ਗੱਲ ਹੈ ਜੀ।
ਆਏ। ਨਾਲੇ ਜਦੋਂ ਆਉਂਦੇ ਜਾਂਦੇ ਸਾਨੂੰ ਪਤਾ ਹੈ ਵੀ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਆ ਇਹੋ ਜਿਹੇ ਕੰਮ।
ਹਾਂ ਬਿਲਕੁਲ ਬਿਲਕੁਲ ਹਾਂਜੀ ਹਾਂਜੀ
ਹੌਲੀ ਹੌਲੀ ਮਨ ਕੰਟਰੋਲ ਕਰਨਾ ਪੈਂਦਾ।
ਇਹ ਹੋ ਜਾਂਦਾ ਵੀ ਬੰਦਾ ਵਾਸਤੇ ਬਾਹਰ ਹੋ ਜਾਂਦਾ ਹੈ।
ਸਹੀ ਗੱਲ ਆ। ਤੇ ਮੰਮੀ ਮੈਂ ਹੁਣ ਚੱਲਦਾ,
ਚੰਗਾ ਪੁੱਤ, ਓਕੇ।
ਹਾਂ ਹਾਂ, ਮੈਂ ਉਹਨਾਂ ਨੂੰ ਕਹਿਤਾ ਵੀ ਤੂੰ ਕਿਰਾਏ ਪਰ ਗੱਡੀ ਕਰ ਲਿਓ ਕਰ, ਮੈਨੂੰ ਵੀ ਉਹਨਾਂ ਨੇ ਹੁਣ ਦੱਸਿਆ
ਤੁਹਾਡੇ ਬ੍ਰਦਰ ਨੂੰ ਮਾੜਾ ਮਾਮਾ ਜੀ ਨੂੰ। ਨਹੀਂ ਨਹੀਂ ਕੋਈ ਗੱਲ ਨਹੀਂ ਜੀ, ਓਹੋ ਮੈਂ ਪੰਜ ਮਿੰਟ ਲੱਗਣੇ, ਹਾਂ ਤਾਂ ਹੈਗਾ ਜੀ ਪਿੰਡ।
ਹੈ। ਫੇਰ ਉਹ ਰਾਤ ਕਿਸੇ ਦੀ ਗੱਡੀ ਲੱਤੀ ਵੀ ਹੋਣੀ ਆ, ਉਹ ਕਹਿੰਦਾ ਖਰਾਬ ਹੋ ਗਈ, ਜਾਨੂੰ ਤੁਰਨ ਲੱਗੇ ਤਿਆਰ ਵੀ ਹੋਏ
ਹਾਂਜੀ। ਨਹੀਂ ਨਹੀਂ ਕੋਈ ਚੱਕਰ ਨਹੀਂ, ਰਾਤ ਫੇਰ ਮੈਂ ਕਹਿੰਦਾ ਤਾਂ ਹੀ ਨਹੀਂ ਆਏ ਜੀ।
ਆਏ ਨਹੀਂ ਉਹ, ਹੁਣ
ਤਾਂ ਨਹੀਂ ਆਏ,
ਓਹੋ
ਆਉਣਗੇ।
ਤਿਆਰ ਹੋਏ ਵੇ ਰਹਿ ਗਏ, ਦਸ ਵਜੇ ਕੱਪੜੇ ਖੋਲ ਤੇ ਬਸ ਫਿਰ ਸਾਰੇ ਕੰਮ ਲੱਗੇ ਹੋਏ ਹੁੰਦੇ ਆ।
ਫਿਰ ਸਾਨੂੰ ਫੋਨ ਕਰ ਦਿੰਦੇ, ਅਸੀਂ ਲੈ ਜਾਣੇ ਤੇ ਜੀ ਦੱਸ। ਹਾਂ ਨਹੀਂ ਚਲੋ ਮੈਂ ਲਿਆਵਾਂ ਜੀ ਜਾ ਕੇ ਫਿਰ ਹੁਣ।
ਚੱਲ ਪਰ ਬਿਜੀ ਸੀ ਥੋੜੇ ਆਪਾਂ। ਚੰਗਾ ਫਤਿਹ, ਫਤਿਹ, ਵਾਹਿਗੁਰੂ
ਹਾਂ, ਲੈ ਆਉਣਾ।
ਹਾਂ ਜੀ ਹਾਂ, ਮਿਲਦੇ ਆ ਜੀ ਫਿਰ ਤੁਹਾਨੂੰ ਹੁਣ ਮਾਮਾ ਜੀ ਰਾਂ ਕੋਲ ਜਾ ਕੇ।
ਖਾਲਸਾ ਵਾਹਿਗੁਰੂ ਜੀ। ਹਾਂ ਲੈ।
ਲਓ ਜੀ ਆਪਾਂ ਪਹੁੰਚ ਗਏ ਭਾਈ ਮਾਣੇ ਮਾਜਰੇ, ਗੱਡੀ 'ਚ ਗਏ ਬੈਠ ਤੇ ਹੁਣ ਆਪਾਂ ਚੱਲੀਏ ਮਾਲਾ ਨੂੰ। ਪਹਿਲਾਂ ਮਿਲੋ ਜੀ ਇੱਧਰ ਨਾਨੀ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਹ ਨਾਨੀ ਜੀ ਸਿਹਤਾਂ ਠੀਕ ਆ ਜੀ?
ਹਾਂ ਪੁੱਤ, ਠੀਕ ਠਾਕ ਹੈ, ਵਧੀਆ ਹੈ।
ਢਿੱਲੇ ਜੇ ਬੋਲਦੇ ਅੱਜ। ਹਾਂਜੀ।
ਬੋਲੇ ਇੱਕਣਾ ਦਾ ਹੁਣ ਮੇਰਾ।
ਅੱਛਾ ਜੀ।
ਨਹੀਂ ਵੈਸੇ ਕਾਇਮ ਆ ਜੀ ਉਦਾਂ।
ਹਾਂ, ਉਹ ਠੀਕ ਹੈ ਪੁੱਤ, ਮੈਂ ਠੀਕ ਠਾਕ ਹੈ, ਵਧੀਆ।
ਚਲੋ ਚਲੋ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਮਾਮੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ
ਬਈ ਬਹੁਤ ਬਹੁਤ ਪਹਿਲਾਂ ਰਵਿੰਦਰ ਪੁੱਤ ਦਾ ਧੰਨਵਾਦ, ਜਿਹੜਾ ਸਾਨੂੰ ਇੱਕ ਫੋਨ ਕਰੇ ਤੇ ਵਿਚਾਰਾ ਭੱਜਿਆ ਆਇਆ।
ਲੈ ਦੱਸ। ਉਹ ਨਹੀਂ ਨਹੀਂ
ਜਿਹੋ ਜਿਹਾ ਸੀ ਨੇਤਰਵੀਰ ਜੀ ਲੱਭਿਆ ਸੀ, ਉਹੋ ਜਿਹਾ ਹੀ ਸਾਨੂੰ ਗਾਹਾਂ ਪ੍ਰਾਹੁਣਾ ਮਿਲਿਆ ਭਾਈ ਜਵਾਈ।
ਪ੍ਰਾਹੁਣਾ ਮਿਲ ਗਿਆ। ਉਹ ਨਹੀਂ ਜੀ, ਧੰਨਵਾਦ ਤਾਂ ਕਾਹਦਾ ਮਾਮੀ ਜੀ।
ਹਾਂ, ਨਾ ਨਾ ਪੁੱਤ, ਫਿਰ ਵੀ ਇੱਕ ਸਕਿੰਟ ਕੱਢਣਾ ਵੀ ਕਿਸੇ ਲਈ ਬਹੁਤ ਬੜੀ ਗੱਲ ਹੋ ਜਾਂਦੀ ਹੈ।
ਇਹ
ਹੁਣ ਤੂੰ ਇੰਨਾ ਬਿਜ਼ੀ ਆ, ਇੰਨੇ ਕੰਮ ਨੇ ਹਨਾ, ਤੇ ਤੇਰਾ ਬਹੁਤ ਬਹੁਤ ਧੰਨਵਾਦ ਪੁੱਤ, ਤੂੰ ਲੈਣ ਆਇਆ ਇੱਕ ਫੋਨ ਕਰੇ ਤੇ।
ਹੂੰ ਨਹੀਂ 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 ਕੋਈ ਗੱਲ ਨਹੀਂ ਜੀ, ਕਦੇ
ਪਰਮਾਤਮਾ ਤੈਨੂੰ ਰਾਜੀ ਰੱਖੇ।
ਕੋਈ ਗੱਲ ਨਹੀਂ ਜੀ, ਕੋਈ ਗੱਲ। ਇਹ ਸਾਡਾ ਫਰਜ਼ ਆ। ਜੇ ਜੇ ਪਤਾ ਕਿਆ ਗੱਲ ਹੈ ਜੀ,
ਹੂੰ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਕਿਸੇ ਆਪਣੇ ਨੂੰ ਕਹਿ ਹੁੰਦਾ ਹੁੰਦਾ। ਹੁਣ ਆਏ ਨਹੀਂ ਹੈਗਾ ਵੀ ਹਾਂ ਹੁਣ ਜਿਹਨੂੰ ਆਪਾਂ ਜਾਣਦੇ ਨਹੀਂ ਪਛਾਣਦੇ ਨਹੀਂ ਕਿਸੇ ਨੂੰ ਉਹਨੂੰ ਫੋਨ ਕਰ ਦਈਏ।
ਹਾਂਜੀ ਹਾਂਜੀ,
ਜੇ ਆਪਣੇ ਬੰਦੇ ਨੂੰ ਕਿਸੇ ਨੂੰ ਕਹਿ ਹੁੰਦਾ, ਜੇ ਤੁਸੀਂ ਕਿਹਾ ਤਾਂ ਆਪਾਂ ਜਦੇ ਹਾਜ਼ਰ ਹੋਗੇ, ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਸਹੀ ਗੱਲ ਹੈ ਪੁੱਤ। ਹਾਂਜੀ ਹਾਂਜੀ
ਕੰਮ ਤਾਂ ਕੰਮ ਤਾਂ ਮਾਤਾ ਜੀ ਚੱਲਦੇ ਹੀ ਰਹਿਣੇ ਨਾਨੀ ਜੀ।
ਜਿਉਂਦਾ ਰਹੋ ਪੁੱਤ। ਹਾਂ, ਬਸ
ਹਾਂਜੀ ਹਾਂਜੀ
ਹੈ ਮਾਮੀ ਜੀ, ਕੰਮ ਕੰਮ ਸਾਰਾ ਵਿਆਹ ਭੁਗਤੀ ਜਾਣਾ ਇਦਾਂ ਹੀ ਹਨਾ।
ਚੱਲੀ ਜਾਣੇ।
ਹਾਂਜੀ ਹਾਂਜੀ,
ਹੁਣ ਆਏ ਨਹੀਂ ਹੈ ਵੀ ਜੇ ਮੈਂ ਉੱਥੇ ਦੇ ਨਿਕਲਿਆ ਆ ਵੀ ਪਿੱਛੇ ਕੰਮ ਰੁਕ ਜਾਣਾ।
ਸਹੀ ਗੱਲ,
ਉੱਥੇ ਤਾਂ ਜੇ ਜੇ ਮੈਂ ਨਹੀਂ ਹੈਗਾ ਉੱਥੇ ਵੀਹ ਹੋਰ ਫਿਰਦੇ।
ਸਹੀ ਗੱਲ ਹੈ।
ਪਰ
ਪਰ ਪੁੱਤ ਜਿਹੜਾ ਕੋਈ ਕੰਮ ਕਰਨ ਵਾਲਾ ਉਹੀ ਕਰਦਾ। ਉਹ ਚਾਹੇ ਜਿੰਨੇ ਮਰਜ਼ੀ ਆਈ ਜਾਣ, ਜਿਹਨੇ ਕਰਨਾ ਉਹਨੇ ਹੀ ਕਰਨਾ।
ਹਾਂਜੀ ਹਾਂ, ਇਹ ਤਾਂ ਹੈ ਜੀ, ਇਹ ਤਾਂ ਹੈ।
ਹੁਣ ਤੈਨੂੰ ਜੇ ਤੇਰੇ ਡੈਡੀ ਨੇ ਜ਼ਿੰਮੇਵਾਰੀ ਲਾਤੀ, ਉਹ ਤੂੰ ਹੀ ਕਰ ਸਕਦਾ।
ਹਾਂਜੀ ਹਾਂ, ਇਹ ਵੀ ਗੱਲ ਆ ਜੀ, ਬਿਲਕੁਲ ਬਿਲਕੁਲ।
ਹਾਂ, ਇਹ ਗੱਲ ਹੋ ਜਾਂਦੀ ਹੈ ਪੁੱਤ।
ਹਾਂਜੀ ਹਾਂਜੀ ਹਾਂਜੀ। ਤੇ ਮੈਂ ਤਾਂ ਜੀ ਸਗੋਂ ਸਾਜਰੇ ਤਿਆਰ ਹੋ ਕੇ ਤਾਂ ਹੀ ਆਇਆ ਉੱਥੇ। ਮੈਂ ਕਿਹਾ ਭਾਈ ਜੇ ਕੋਈ ਕੰਮ ਕਾਰ ਕਰਨੇ ਵਾਲਾ ਹੈਗਾ।
ਹਾਂ, ਆਹੀ ਟਾਈਮ ਹੁੰਦਾ ਪੁੱਤ।
ਹਾਂਜੀ ਹਾਂ, ਆਪਣੇ ਵੱਲੋਂ ਤਾਂ ਹੁਣ ਆਪਾਂ ਨੇ ਦੋਹੇ ਤਿੰਨੇ ਦਿਨ ਐਨ ਪੂਰੀ ਪੂਰਾ ਹਾਂਜੀ ਪੂਰੀ ਹਾਜ਼ਰੀ ਲਵਾਈ ਟਾਈਮ ਸਿਰ ਸਾਜਰੇ ਆਣ ਕੇ।
ਹਾਂ, ਵਧੀਆ ਹਾਜ਼ਰੀ ਲਵਾਈ ਹੈ। ਚੱਲ ਕੋਈ ਨੀ ਪੁੱਤ, ਆਹੀ ਹੁੰਦਾ।
ਤੇ ਚਲੋ ਜਿੰਨੇ ਕੁ ਜੋਗੇ ਹੈਗੇ ਆ ਜੀ ਕਰਦੇ ਰਹੇ।
ਹਾਂ
ਤੇ ਇੱਧਰ ਮਿਲੋ ਜੀ ਮਾਮਾ ਜੀ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੱਕ
ਹਾਂਜੀ ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤਾਂ ਟੌਰ ਵੈਸੇ ਮਾਮਾ ਜੀ ਦੀ ਵੀ ਪੂਰੀ ਆ।
ਵਧੀਆ ਤੇ ਆਦਾ ਟੌਰ ਆ ਜੀ, ਵਿਆਹ ਹੈ ਫਿਰ।
ਹਾਂ,
ਵਿਆਹ 'ਚ ਨੀ ਟੌਰ ਕੱਢੀ, ਹੋਰ ਕੱਢਣੀ ਗੱਜ ਕੱਢਣੀ ਹੈ।
ਹਾਂ, ਇਹ ਵੀ ਇਹ ਵੀ ਗੱਲ ਠੀਕ ਆ ਜੀ।
ਹੂੰ।
ਹਾਂ ਵੀ ਜਵਾਨਾ ਕਾਇਮ ਆ?
ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਆ ਠੀਕ ਆ, ਚਲੋ ਠੀਕ ਆ ਜੀ, ਫਿਰ ਹੁਣ ਚੱਲਦੇ ਪਾਈਏ ਭਾਈ, ਮਿਲਦੇ ਆ ਜੀ ਫਿਰ ਤੁਹਾਨੂੰ ਮਾਲਾ ਜਾ ਕੇ ਜੀ। ਉਹ ਜੀ ਮਾਮੀ ਜੀ ਵੀ ਆਉਂਦੀ ਸਾਰੇ ਬਿਠਾ ਦੇ।
ਬਿਠਾਤੀ ਕੁਰਸੀ ਪਰ, ਕਹਿੰਦੇ ਜੱਜ ਵਾਲੀ ਕੁਰਸੀ ਪਰ ਬੈਠ ਤੂੰ ਵੀ ਹੁਣ। ਕਹਿੰਦੇ ਫੀਲਿੰਗ ਸਭ ਨੂੰ ਲੈਣੀ ਚਾਹੀਦੀ ਹੈ ਨਾ, ਵੀ ਪ੍ਰੋਗਰਾਮ ਰੋਜ਼ ਨਹੀਂ ਹੁੰਦੇ ਹੈਗੇ, ਸਭ ਨੂੰ ਲੈਣੇ ਚਾਹੀਦੇ।
ਹਾਂ ਨਹੀਂ ਨਹੀਂ ਬਿਲਕੁਲ ਬਿਲਕੁਲ। ਨਾਲੇ ਆਪਣਾ ਤਾਂ ਪਾਰਲਰ ਘਰ ਦਾ ਹੀ ਆ, ਭੂਆ ਜੀ ਆਪਣੇ ਘਰ ਦੇ ਮੈਂਬਰ ਆ, ਠੀਕ ਨੀ ਜੀ?
ਹਾਂ, ਸਹੀ ਗੱਲ ਹੈ।
ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਹਾਂ।
ਇਹਨਾਂ ਦਾ ਵੀ ਧੰਨਵਾਦ ਭਾਈ। ਇੱਕ ਗੱਲ ਹੈਗੀ, ਮੈਂ ਆਈ ਆ ਨਹੀਂ ਬੰਦਾ ਕਹਿੰਦਾ ਹੁੰਦਾ ਹਾਏ ਹੁਣ ਹੋਰ ਆ ਗਏ, ਇਹਨਾਂ ਨੇ ਮੈਨੂੰ ਜਦੇ ਆਉਂਦੇ ਨੂੰ ਕਹਿੰਦੇ welcome.
ਹਾਂਜੀ ਨਹੀਂ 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 ਪਤਾ ਕਿਆ ਗੱਲ ਹੈ ਜੀ, ਇਹ ਨਾ ਸੁਭਾਅ ਤੇ ਹੀ ਬੰਦੇ ਦੇ ਪਤਾ ਲੱਗ ਜਾਂਦਾ ਜੀ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਹਾਂਜੀ, ਅਸੀਂ ਤਾਂ ਉੱਥੇ ਜਾ ਕੇ ਆਏ ਇਹਨਾਂ ਦੇ ਪਾਰਲਰ ਮਾ ਕਈ ਵਾਰ, ਤੇ ਮੈਂ ਕਹਿੰਦਾ ਦੋ ਤਿੰਨ ਵਾਰ ਤਾਂ ਭੂਆ ਜੀ ਗੇੜਾ ਵੱਜੇ ਗਿਆ ਨਾ ਜੀ ਸਾਡਾ, ਵੱਧ ਵੱਜ ਗਿਆ ਸ਼ਾਇਦ।
ਹਾਂਜੀ ਹਾਂਜੀ। ਨਹੀਂ ਵੱਧ।
ਹਾਂ, ਤੇ ਉੱਥੇ ਵੀ ਜਦ ਵੀ ਜਾਈਏ ਦੇਖ ਲਓ ਤੁਸੀਂ ਬਹੁਤ ਵਧੀਆ ਟਾਈਮ ਕੱਢ ਕੇ ਆਪਣਾ ਮਤਲਬ ਅਟੈਂਡ ਕਰਦੇ।
ਹਾਂਜੀ, ਸੁਭਾਅ ਨਾਲੇ ਹਰ ਇੱਕ ਚੱਲਦੀ ਹੈ ਚੀਜ਼ ਰਵਿੰਦਰ ਪੁੱਤ, ਜੇ ਇਹਨਾਂ ਦਾ ਸੁਭਾਅ ਵਧੀਆ ਤਾਂ ਕਸਟਮਰ ਵੀ ਆਉਂਦੇ ਨੇ।
ਹਾਂਜੀ ਹਾਂਜੀ ਬਿਲਕੁਲ।
ਜੇ ਬੰਦਾ ਉਈਓ ਖਿੱਚ ਖਿੱਚ ਕੇ ਪਾਈ ਜਾਊਗਾ, ਫਿਰ ਬੰਦਾ ਉੱਥੇ ਉਈਓ ਪਹਿਲੇ ਕਹਿੰਦਾ ਜਾਣ ਤੋਂ ਪਹਿਲਾਂ ਵੀ ਉੱਥੇ ਨਹੀਂ ਜਾਣਾ, ਹੋਰ ਪਾਸੇ ਲੈ ਜਾਓ ਸਾਨੂੰ।
ਹਾਂਜੀ ਹਾਂ ਹਾਂ, ਹੋਰ ਪਾਸੇ ਚੱਲਦੇ, ਸਹੀ ਗੱਲ ਹੈ ਜੀ।
ਹਾਂ।
ਉਹ ਜੀ ਇਹ ਜਿਹੜਾ ਆਹ ਹਰਾ ਜਿਹਾ ਕਲਰ ਆ, ਇਹ ਵੀ ਕੋਈ ਲਵਾਉਂਦਾ ਹੁੰਦਾ?
ਹਾਂ ਹਾਂ, ਜਿਨ੍ਹਾਂ ਦੇ ਜਿਵੇਂ ਆਹ ਬਲੈਮਿਸ਼ਿਸ ਹੈ ਨਾ, ਕਈਆਂ ਦੇ ਉਹ ਨਹੀਂ ਹੁੰਦੇ ਅਹ ਫਿੰਸੀਆਂ ਲਾਲ ਲਾਲ ਜਿਹੇ ਹੁੰਦੇ ਨੇ, ਉਹਦੇ ਵਾਸਤੇ ਲਗਾਉਂਦੇ ਆ।
ਅੱਛਾ ਜੀ। ਹਾਂਜੀ ਹਾਂ, ਅੱਛਾ ਉੱਥੇ ਆ ਜੀ ਇਹ ਕੰਮ ਆਉਂਦਾ।
ਉਹਨੂੰ ਹਾਈਡ ਕਰਦਾ ਕਲਰ ਕਰ।
ਵਾਹ ਜੀ ਵਾਹ, ਇਹ ਵੀ ਕੰਮ ਹੈ ਤਾਂ ਵੈਸੇ ਔਖਾ।
ਕਲਾ ਇੱਕ ਤਰ੍ਹਾਂ ਦੀ। ਇੱਧਰ ਭਾਈ ਮਿਲੋ ਜੀ, ਜੈਸਮੀਨ ਨੇ ਤਾਂ ਕੱਢ ਲਈ ਪੂਰੀ ਟੌਰ।
ਆਈਆਂ ਵਾ।
ਹਜੇ ਹੋਇਆ ਨਹੀਂ ਕੁਝ ਪੂਰਾ, ਹਜੇ ਫੇਰ ਆਹ ਕਰੀ
ਜੇ ਮੇਰਾ ਚੂੜਾ ਰਹਿ ਗਿਆ ਪਾਉਣ ਨੂੰ।
ਚੂ। ਅੱਛਾ, ਇਹ ਹੱਥ ਪਰ ਲਾ ਕੇ ਫੇਰ ਪਾਉਣਾ ਚੂੜਾ ਹੈ?
ਇਹ ਵੀ ਚੂੜਾ ਆਪਣਾ ਵਿਆਹ ਵਾਲਾ ਹੈ।
ਅੱਛਾ, ਵੈਸੇ ਅੱਜ ਸੂਟ ਵਿਆਹ ਵਾਲਾ ਪਾਇਆ ਵਾ, ਸੋਹਣੀ ਲੱਗਦੀ ਭਾਈ। ਮੈਂ ਕਹਿੰਦਾ ਦੁਬਾਰਾ ਅੱਜ ਫੇਰ ਲੈ ਲਈਏ ਲਾਵਾਂ।
ਲੈ ਲਓ, ਚਲੋ ਲੈ ਲਈਏ।
ਹੋਰ ਕਿਆ, ਮੂਰੇ ਮੂਰੇ ਡਿੰਪਲਾਂ ਨੂੰ ਤੋਰੀ ਰੱਖਣਾ ਆਪਾਂ ਪਿੱਛੇ ਪਿੱਛੇ।
ਵੈਸੇ ਆਪਣੀ ਕੋਰਟ ਮੈਰਿਜ ਨਹੀਂ ਹੋਈ, ਆਪਾਂ ਕਰਾ ਸਕਦੇ ਹਾਂ। ਇੱਕ ਐਨੀਵਰਸਰੀ ਹੈ, ਬੁਆ ਚਾਰ ਨੂੰ ਮੰਨ ਜੇ ਕਰੂਗੀ, ਕਿ ਨੂੰ ਮੰਨ ਜੇ ਕਰੂਗੀ।
ਇਹ ਵੀ ਗੱਲ ਆ। ਤੇ ਐਨੀਵਰਸਰੀ ਆ ਗਈ ਬਸ ਅਗਲੇ ਮਹੀਨੇ ਆਪਣੀ ਵੀ ਹੈ ਨਾ, ਦਸੰਬਰ ਚ।
ਯਾਰ ਮੇਰਾ ਹੱਥ ਬੜਾ ਹੋ ਗਿਆ, ਪਤਾ ਨਹੀਂ ਕਿਆ ਗੱਲ ਹੋ ਗਈ, ਮੇਰਾ ਚੂੜਾ ਹੀ ਨਹੀਂ ਆਂਦਾ।
ਇਹ ਹੈ ਤੇਰੇ ਵਾਲਾ ਹੀ ਹੈ ਇਹ
ਨਹੀਂ ਜਸਮੀਨ, ਪੁੱਤ ਫਰਕ ਪੈ ਜਾਂਦਾ ਭਾਰੀ ਹੋਣ ਲੱਗ
ਵਿਆਹ ਵਾਲਾ ਚੂੜਾ ਇਹ ਆ ਪੈ ਤਾਂ
ਕਿਆ ਲੈ ਪੈ ਹੀ ਨਹੀਂ ਰਿਹਾ।
ਜਾਂਦੀ ਦੀ।
ਦੋ ਦੋ ਚੂੜੀਆਂ ਕਰਕੇ ਪਾ, ਦੋ ਦੋ ਚੂੜੀਆਂ ਕਰਕੇ ਪਾ। ਤੇ ਵਿਆਹ ਦੀਆਂ ਭਾਈ ਤਿਆਰੀਆਂ ਮੁਕੰਮਲ ਹੋ ਵੀ ਗਈਆਂ, ਹਜੇ ਚੱਲ ਵੀ ਰਹੀਆਂ ਏ। ਨੀਚੇ ਗੱਡੀ ਮੈਂ ਕਦੇ ਕੋਸ ਆ ਜਾਂਦਾ, ਕਦੇ ਕੋਸ ਆ ਜਾਂਦਾ। ਸਮਾਨ ਕਿੱਥੇ ਪੂਰਾ ਹੁੰਦਾ। ਪਾਣੀ ਲੈ ਕੇ ਆਏ ਆ ਮੈਨੂੰ ਲੱਗਦਾ ਪੀਣ ਨੂੰ। ਵੈਸੇ ਤਾਂ ਡਿਸਪੋਜ਼ਲ ਗਲਾਸ ਵੀ ਹੈਗੇ ਆ ਪਾਣੀ ਵਾਲੇ ਜਿਹੜੇ ਹੁੰਦੇ ਆ, ਤੇ ਪਰ ਫੇਰ ਵੀ ਦੂਜਾ ਪਾਣੀ ਵੀ ਜ਼ਰੂਰੀ ਆ। ਜਿਹੜਾ ਘਰ ਦਾ ਪਾਣੀ ਆ ਉਹ ਹੋ ਜਾਂਦਾ ਥੋੜਾ ਜਿਹਾ ਪੀਲਾ। ਹਾਂਜੀ, ਲੈ ਜੀ, ਆ ਵੀ ਬੰਦੇ ਸਾਡੇ ਰੋਪੜੋਂ ਲੈ ਕੇ ਆਏ ਆ ਕੁਛ। ਕਿਆ ਲਿਆਏ ਹੁਣ? ਪੀਪਾ ਛਕਣ ਵਾਲਾ ਹੈ। ਠੀਕ ਆ, ਠੀਕ ਆ, ਤਿਆਰ ਹੋਇਆ ਯਾਰ ਹੁਣ। ਆਏ ਆ ਭਾਈ ਵੀ ਆਪਣੇ ਵਿਆਹ 'ਚ, ਆਪਣੇ ਘਰ ਦੇ ਪ੍ਰੋਗਰਾਮ 'ਚ ਤਾਂ ਕੰਮੇ ਨਹੀਂ ਨਿਬੜਦੇ।
ਥੋੜੀ ਥੋੜੀ ਲਾ। ਹੋਰ ਕਿਆ ਕਿਆ ਕਰੇ, ਪੈ ਰਿਹਾ ਯਾਰ, ਹੁਣ ਕੀ ਕਰਾਂ, ਪਤਾ ਨਹੀਂ ਕਿਆ ਹੋ ਗਿਆ।
ਪੈ ਗਿਆ ਚੂੜਾ?
ਇੰਨਾ ਫਰਕ ਪੈ ਜਾਂਦਾ। ਹਲੇ ਇੱਧਰ ਤਾਂ ਸੌਖਾ ਪੈਣਾ ਚਾਹੀਦਾ, ਇੱਧਰ ਔਖਾ ਪੈਣਾ।
ਨਹੀਂ
ਹਾਂ
ਪੈ ਜਾਣਾ, ਕੋਈ ਚੱਕਰ ਨਹੀਂ,
ਵਧੀਆ। ਐ ਤਾਂ ਚੂੜੀਆਂ ਵੀ ਲੈ ਕੇ ਆਈ ਮੈਂ, ਪਰ ਮੇਰਾ ਚੂੜਾ ਪਾਉਣ ਨੂੰ ਦਿਲ ਕਰ।
ਪੈ ਚੱਲਿਆ, ਬਸ ਥੋੜਾ ਜਿਹਾ ਰਹਿ ਗਿਆ, ਅੱਧਾ ਕੁ।
ਮੇਰੇ ਛੋਟੇ ਛੋਟੇ ਦੋ ਅਸਿਸਟੈਂਟ ਹੈਗੇ ਆ।
ਹਾਂ, ਬਿਲਕੁਲ ਬਿਲਕੁਲ। ਨਹੀਂ, ਇਹ ਵਿਆਹ ਵਾਲਾ ਵੈਸੇ ਜੈਸਮੀਨ ਨੇ ਚੂੜਾ ਇਹ ਉਰੀ ਰੱਖਿਆ, ਉਰੇ ਮਾਲ ਰੱਖਿਆ ਵਾ ਤਾਂ।
ਹੂੰ, ਸੱਚੀ ਕਹਿੰਦੀ ਆ, ਆਪਣੇ ਵਿਆਹ ਵਾਲਾ ਹੈ, ਹਾਂ। ਇਹ ਫਰੇਮ 'ਚ ਜੜਵਾਉਣਾ ਤਾਂ
ਅੱਛਾ ਅੱਛਾ, ਤਾਂ ਰੱਖਿਆ ਹੋਇਆ ਤਾ।
ਤਾਂ ਰੱਖਿਆ ਵਾ ਤਾਂ ਮੈਨੂੰ ਦਿਖ ਗਿਆ, ਮੈਂ ਕਿਹਾ ਚੱਲ ਮੈਂ ਇਹੀ ਪਾ ਲੈਂਦੀ, ਮੇਰਾ ਦਿਲ ਕਰਨ ਲੱਗ ਗਿਆ।
ਠੀਕ ਆ। ਹੂੰ, ਚੂੜਾ ਪਾਉਣ ਨੂੰ ਤਾਂ ਸਵੇਰ ਦੀ ਉਹ ਕਹੀ ਜਾਂਦੀ, ਕਹਿੰਦੀ ਜੀ ਅੱਜ ਚੂੜਾ ਪਾ ਲਵਾਂ। ਮੈਂ ਕਿਹਾ ਪਾ ਲਾ ਚੂੜਾ ਨੂੰ ਕਿਆ, ਚਾਰ ਪੰਜ ਚੂੜਿਆਂ ਦੇ ਜੋੜੇ ਪਏ ਤੇਰੇ ਕੋਲ, ਹੋਰ ਕਿਆ। ਤੇ ਚਲੋ ਵਧੀਆ ਗੱਲ ਆ, ਵਿਆਹ ਵਾਲੀ ਪੂਰੀ ਫੀਲਿੰਗ ਜੈਸਮੀਨ ਨੂੰ।
ਲੈ
ਵੈਸੇ ਇੱਕ ਗੱਲ ਆ, ਐਨ ਦੇਖ ਲੈ ਜਿੱਕਣਾ ਉਦਣ ਲੱਗਦੀ ਤੀ ਨਾ ਵਿਆਹ ਵਾਲੇ ਦਿਨ, ਐਨ ਉਦਾਂ ਹੀ ਲੱਗਦੀ ਅੱਜ, ਸੱਚੀਓ।
ਹੈ, ਹਾਂਜੀ। ਹਾਏ ਹਾਏ, thank you, thank you.
ਤੇ ਬੂਆ ਤਾਂ thank you ਆ ਨਾ, ਬੂਆ ਨੇ ਕਰਿਆ ਰੈਡੀ।
ਹਾਂ, ਉਦਣ ਵੀ ਭਾਈ ਬੂਆ ਜੀ ਨੇ ਉਹ ਸਜਾਇਆ ਤਾਂ ਜੈਸਮੀਨ ਨੂੰ।
ਬੂਆ ਤਾਂ ਆਪ ਕਹਿੰਦੇ, ਬੂਆ ਕਹਿੰਦੇ thank you, ਤਾਂ ਇੱਕ ਸਾਲ ਚ ਸਾਨੂੰ ਦੋ ਵਾਰ ਬੁਲਾ ਲਿਆ।
ਨਹੀਂ ਬਿਲਕੁਲ।
ਮੈਂ ਕਿਹਾ ਬੂਆ ਸਾਡੇ ਨਾਲ ਏਦਾਂ ਹੀ ਪਿਆਰ ਕਰਦੀ ਰਹਿ, ਅਸੀਂ ਤੈਨੂੰ ਇੱਕ ਵਾਰ ਕਿਹਾ ਪੰਜ ਹਜ਼ਾਰ ਵਾਰੀ ਬੁਲਾਵਾਂਗੇ।
ਤੇ ਹਾਂ ਬਿਲਕੁਲ ਬਿਲਕੁਲ।
ਇੱਕ ਮਾਣ ਜਿਹਾ ਹੋ ਜਾਂਦਾ ਵੀ ਬੂਆ ਬੈਠੀ ਆ,
ਬਾਕੀ ਤਾਂ
ਹੂੰ
ਬਾਕੀ ਤਾਂ ਜਸਮੀਨ ਪੁੱਤ ਕੰਮ ਦੀ ਹੁੰਦੀ ਹੈ ਗੱਲ।
ਬਸ ਐ ਹੋ ਜਾਂਦਾ ਹੈ ਬੂਆ, ਸਾਨੂੰ ਐ ਹੋ ਜਾਂਦਾ ਬਸ ਬੂਆ ਬੈਠੀ ਆ, ਉਹਦੀ ਟੈਨਸ਼ਨ ਆ।
ਵਾਹ ਜੀ ਵਾਹ।
ਸੁੱਖ ਦੇ
ਆਹ ਦੇਖ ਲਓ ਤੁਸੀਂ ਭਾਈ, ਆ ਸਾਰਾ ਮਟੀਰੀਅਲ ਇਸੇ ਚੀਜ਼ਾਂ ਦਾ।
ਹੂੰ।
ਬੂਆ ਜੀ ਵੈਸੇ ਬਹੁਤ ਮਿਹਨਤ ਆਉਂਦੀ ਹੈ ਨਾ ਇੱਕ ਬੰਦੇ ਨੂੰ ਸਜਾਉਣਾ। ਦੇਖ ਲਓ ਕਿੰਨਾ ਸਮਾਨ ਆ ਚਾਰੇ ਪਾਸੇ ਨੂੰ
ਹਲੇ ਤਾਂ ਅੱਧਾ ਬੂਆ ਨੇ ਲੁਕੋਇਆ ਹੋਇਆ।
ਲੁਕੋਇਆ ਹੋਇਆ ਅੱਧਾ।
ਹਮ।
ਬਸ ਲਾਸਟ ਇੱਕੇ ਰਹਿ ਗਏ।
ਅੱਛਾ ਠੀਕ ਹੈ। ਤੇ ਭਾਈ ਹੋਰ ਪਾਸੇ ਵੀ ਜਾਣਾ ਬੂਆ ਜੀ ਨੇ, ਫੋਨ ਆ ਰਹੇ ਆ।
ਹੋਰ ਕਿਆ, ਹੋਰ ਵੀ ਅਪਾਇੰਟਮੈਂਟ ਆਈਆਂ ਵੀਆਂ, ਤਾਂ ਕਰਕੇ ਬੂਆ ਫਟਾਫਟ ਵੀ ਨਵੇੜ ਕੇ ਜਾਈਏ।
ਹਾਂ
ਹੋਰ ਵੀ ਆਪਣੇ ਵਰਗੇ ਬੈਠੇ ਆ।
ਮਾਮੀ ਜੀ ਨੇ ਵੀ ਆਹ ਰਾਜੇ ਰਾਣੀ ਵਾਲਾ ਸੂਟ ਸਵਾ ਲਿਆ ਫਿਰ,
ਅਸੀਂ ਰਾਤ ਪਾ ਲਿਆ।
ਇਹਨੇ ਰਾਤ ਪਾਇਆ ਹੋਇਆ ਤਾਂ ਜੈਸਮੀਨ ਨੇ।
ਹਾਂਜੀ।
ਉਹ ਲੱਡੂ ਪੁੱਤ ਇਹ ਥੋੜੀ ਕਹੀਦਾ ਹੁੰਦਾ, ਮੰਮਾ ਜੀ ਕਹੀਦਾ।
ਇਹ ਕਿਆ ਹੁੰਦਾ ਹੈ ਅੰਦਰ ਦੇ?
ਉਹ ਸ਼ੂਟ ਚੱਲ ਰਿਹਾ ਜੀ ਜੋਰਾਂ ਸ਼ੋਰਾਂ ਤੇ,
ਭਾਬੀ ਆ ਕਰਾ ਲਈ ਆਪਾਂ ਖੜੀ ਮੇਰੀ ਕਰੇ।
ਆਹੀ ਆ ਬਸ, ਅੱਜ ਤੌਰ ਕੱਢੀ ਹੋਈ ਆ, ਮੁੜ ਕੇ ਤਾਂ ਫਿਰ ਦੂਏ ਕੱਪੜਿਆਂ ਤੇ ਆ ਜਾਣਾ ਸੀ।
ਟੌਰ ਤਾਂ ਪੂਰੀ ਆ ਜੀ ਅੱਜ।
ਇਹ ਭਾਬੀ ਆ ਕਰਾ ਲਈ ਆਪਾਂ।
ਆਇਆ ਭੈਣ, ਆਇਆ ਸੰਦੀਪ।
ਠੀਕ ਆ ਮਾਸੀ ਜੀ।
ਚਿੱਟੀ ਕਰ ਦੂੰ ਕਿੱਥੇ ਮਨ ਤੈਨੂੰ।
ਢਿੱਡ ਦਾ ਜਿਹੜੇ ਹਿਸਾਬ ਨੂੰ ਚਾਚਾ ਜੀ ਆ ਗਿਆ, ਇਹ ਖਿੱਚੇ ਤੇ ਵੀ ਨਹੀਂ ਜਾਣਾ।
ਮੇਰੇ ਕਲੀੜੇ ਦੇ ਦੋ,
ਕਲੀ
ਇੱਥੇ ਕਰਾ ਆ ਜਾ ਭਾਬੀ, ਆ ਜਿੰਦੇ ਕਰਾਓ ਤੇ ਮੇਰੇ।
ਮੇਰੇ ਕਲੀੜੇ ਦੇ ਦੋ।
ਮਾਸੀ ਮਾਸੀ ਜੀ ਤਾਂ ਹੈਂਗ ਜਿਹੀ ਹੋ ਗਈ ਮਾਸੀ ਕਿਆ।
ਓਏ ਇੱਧਰ ਰਵਿੰਦਰ, ਓ ਰਵਿੰਦਰ ਇੱਧਰ ਛੁੱਟ।
ਸੰਦੀਪ,
ਹਾਂਜੀ ਹਾਂਜੀ।
ਮੇਰੇ ਛੁੱਟ ਕਰ।
ਮੇਰੀ ਭਾਬੀ ਕਿੱਥੇ ਆ?
ਮੈਂ ਤਾਂ ਜੈਸਮੀਨ ਨੂੰ ਕਿਹਾ ਜੀ, ਮੈਂ ਕਿਹਾ ਵੀ ਮੂਰੇ ਮੂਰੇ
ਭਾਬੀ ਕਰਾ ਲਓ।
ਹੈ ਚਾਚਾ ਜੀ, ਮੈਂ ਕਿਹਾ
ਇਹ ਮੇਰੇ ਕਲੀੜੇ ਦੇ ਦੇ। ਆਜੋ ਆਜੋ।
ਵੀਡੀਓ ਸ਼ੂਟ ਭਾਈ ਕੱਲੇ ਕੱਲੇ ਦਾ ਚੱਲ ਰਿਹਾ ਹੈ।
ਆਈਓ
ਤੇ ਉਧਰ ਮਾਮੀ ਜੀ ਤੇ
ਪਤਾ ਨਹੀਂ ਕਿੰਨੇ ਆ। ਮਾਮਾ ਧੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਦੇਖ ਲਓ।
ਹਾਂ ਵਾਕਿਓ ਵਾਕਿਓ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਤਾਂ ਮਾਮੀ ਨਾਲ ਲੜਦੀ ਆ, ਮੈਂ ਮਾਮੀ ਨਾਲ ਲੜਦੀ ਆ, ਮੈਂ ਕਿਹਾ ਮਾਮੀ ਮੇਰੇ ਕਲੀੜੇ ਕਿੱਥੇ ਆ?
ਮਾਮੀ ਜੀ ਅੱਜ ਵੈਸੇ ਟੌਰ ਪੂਰੀ ਆ ਜੀ। ਹੈ ਹਾਂ
ਇਹ ਨਾ ਭਾਈ ਕਲੀਰੇ ਹੋਰ ਜੋ ਮਰਜ਼ੀ ਕਰ ਲੈ, ਕਲੀਰੇ ਨਹੀਂ ਬਾਰ ਬਾਰ ਬੰਨੀ ਦੇ, ਸ਼ਗਨਾਂ ਦੇ ਹੁੰਦੇ ਆ ਉਹ।
ਹਾਂ ਇਹ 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 ਨਾ ਮਾਮੀ,
ਤਾਂ ਪਤਾ ਕਿ ਮੈਂ ਲਾਵਾਂ ਲੈਣੀ ਅਰਵਿੰਦਰ ਨਾਲ।
ਆ ਲਾਵਾ ਲੈ ਲਾ, ਉਹ ਕੋਈ ਚੱਕਰ ਨਹੀਂ, ਪਰ ਕਲੀਰੇ ਤੇ ਬਿਨਾਂ ਲਾਵਾ ਲੈ ਹੋਣੀ ਆ।
ਹਾਂ ਇਹ ਵੀ ਗੱਲ ਆ।
ਅੱਛਾ ਕਲੀੜੇ ਇੱਕ ਵਾਰੀ ਬੰਨੀ ਦੇ ਹੁੰਦੇ ਆ।
ਹਾਂ ਕਲੀ ਹਾਂ, ਸ਼ਗਨਾਂ ਦੇ ਹੁੰਦੇ ਆ ਉਹ, ਬਾਰ ਬਾਰ ਨਹੀਂ ਬੰਨੀ ਦੀ ਕੋਈ ਚੀਜ਼ ਸ਼ਗਨ।
ਹੂੰ
ਮੈਂ ਤਾਂ ਇਹਨੂੰ ਕਿਹਾ ਜੀ, ਮੈਂ ਕਿਹਾ ਚੱਲ ਲਾਵਾਂ ਚੱਲਣੀਆਂ, ਮੈਂ ਕਿਹਾ ਮਗਰ ਮਗਰ ਇੱਕ ਅੱਪਾ ਫੇਰ ਦੇ ਦੂੰਗਾ ਲਾਵਾਂ।
ਖੁਸ਼ਬੂ ਕਿੰਨੀ ਸੋਹਣੀ ਆਉਂਦੀ ਹੈ। ਹੋਰ ਕੀ,
ਹੈ ਜੀ
ਲਾਵਾਂ ਤਾਂ ਜਿੰਨੀ ਮਰਜ਼ੀ ਲਓ, ਪਰ ਕਲੀਰੇ ਸ਼ਗਨਾਂ ਦੇ ਹੁੰਦੇ, ਔਰ ਰੱਬ ਇੱਕੀ ਵਾਰੀ ਬਣਾਵੇ।
ਲਾਵਾਂ ਇਹ ਕਿੰਨੀ ਜਾਰੀ ਮਰਜ਼ੀ ਕਰ ਲੈਣੀਆਂ, ਕਲੀੜੇ ਤਾਂ ਫੇਰ ਵੀ ਬੰਨ ਲੈ ਤੂੰ, ਲਾਵਾਂ ਤਾਂ ਇੱਕ ਵਾਰ ਕਿਉਂ ਹੋਣੀ ਆ?
ਉਹਦਾ ਚੱਕਰ ਝੂਠ ਮੂਠ ਦਿਆ ਤੂੰ ਰੋਜ਼ ਲਈ ਜਾਇਆ ਕਰ।
ਝੂਠ ਪੱਟਦੀ ਆ, ਰੋਜ਼ ਲਈ ਜਾਇਆ ਕਰ ਜਾਏ।
ਨਹੀਂ ਠੀਕ ਆ ਠੀਕ ਆ।
ਆ ਜਾਓ ਅੰਦਰ ਚੱਲਦੇ ਆ, ਦੇਖਦੇ ਆ।
ਸਾਰੇ ਕਹਿੰਦੇ ਵੀ ਨਹੀਂ ਉਹ ਨਹੀਂ ਜਾਂਦੀਆਂ ਭਾਬੀਆਂ ਨੂੰ, ਕਹਿੰਦੇ ਵੀ ਭਾਈ ਜਾਂਦੇ ਆ, ਵੀ
ਇੱਧਰ
ਸੜੋ
ਉਹ ਕਰਦੇ ਨੇ ਕਰਨ ਨਾਲ ਨੇ ਆਖੂ ਚਲਾ ਕੇ ਵੀ ਉਹ ਕਰਦੇ ਤਿਆਰ ਡਿੰਪਲ ਕੋਲ ਬਿਠਾਏ।
ਸੜੋ, ਲੇਡੀਜ਼ ਭੇਜਦੇ ਨਹੀਂ ਹੁੰਦੇ ਹੈਗੇ ਆਂਟੀ।
ਹਾਂ,
ਆ ਮੇਰੀ ਵਾਰੀ ਨੂੰ ਵੀ ਨਹੀਂ ਤਾਂ ਗਏ ਵੀ
ਕਰ ਨਹੀਂ ਗਿਆ ਤਾਂ ਇਹਦੇ ਨਾਲ।
ਆਂਟੀ।
ਆਂਟੀ ਦੀ ਵੀ ਟੌਰ ਅੱਜ ਦਾ ਪੂਰੀ।
ਸੱਚੀ?
ਹੋਰ ਹੋਰ ਜੀ।
ਸਤਿ ਸ਼੍ਰੀ ਅਕਾਲ ਜੀ ਬੀਬੀਆਂ ਭੈਣਾਂ ਸਾਰਿਆਂ ਨੂੰ।
ਹੋਰ ਠੀਕ ਆ ਜੀ ਆਂਟੀ ਜੀ?
ਤੂੰ ਆ ਗਿਆ ਤਿਆਰ ਹੋ ਕੇ, ਆ ਕੋਟ ਪਾ ਕੇ, ਕੋਟ ਪਾ ਕੇ ਖੜ ਕੇ।
ਨਹੀਂ, ਟੌਰ ਅੱਜ ਵੈਸੇ ਮੁੰਡੇ ਦੀ ਪੂਰੀ ਜੀ। ਹਾਂ।
ਖੜਨਾ ਖੜ ਗਏ ਫਿਰ ਉਹਦੇ ਨੰਬਰ ਨਹੀਂ ਲੱਗਦਾ ਤਾਂ ਫਿਰ ਬਾਹਰ ਤੇ ਹੋ ਕੇ ਆਏ ਤਿਆਰ।
ਨੰਬਰ ਨਹੀਂ ਲੱਗਿਆ ਮੇਰਾ।
ਹਾਂ, ਪੂਰੇ ਭੀੜ ਰਾਤ ਜ਼ਿਆਦਾ ਹੋ ਗਈ।
ਭੀੜ ਭੜੱਕਾ ਜ਼ਿਆਦਾ।
ਕਹਿੰਦਾ ਗੱਡੀ ਦਾ ਜੀ, ਗੱਡੀ ਦਾ ਕਾਹਦਾ ਨਹੀਂ ਨੰਬਰ ਲੱਗਿਆ?
ਹੈ। ਨਾ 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 ਧੋਣੇ ਦਾ ਨੰਬਰ ਨਹੀਂ।
ਅੱਛਾ, ਨਹਾਣੇ ਧੋਣੇ ਦਾ। ਫੇਰ ਹੋਰ ਫੇਰ ਹੋਰ ਕਿਤੇ ਤਿਆਰ ਹੋਏ?
ਤਿਆਰ ਹੋਣੇ ਦਾ। ਹਾਂ, ਫਿਰ ਹੋਰ ਕਿਤੇ ਹੋ ਕੇ ਆਏ ਸੀ ਤਿਆਰ।
ਅੱਛਾ ਅੱਛਾ, ਉਹ ਫੇਰ ਵਿਆਹ ਵਾਲੇ ਘਰ 'ਚ ਤਾਂ ਇਦਾਂ ਹੀ ਹੁੰਦਾ, ਵਿਆਹ ਵਾਲੇ ਘਰ 'ਚ ਤਾਂ।
ਪੁੱਛਣਾ ਪਿਆ ਖਰਾਬ ਆ ਵੀ ਇਹੀ ਕੰਮ।
ਸਹੀ, ਸਾਡੇ ਵੀ ਆਹੀ ਉਲਝ ਗਿਆ ਤਾਂ ਜੀ ਕੰਮ ਜਦ ਸਾਡੇ ਦਾ।
ਬਾਥਰੂਮ ਬਾਹਰ ਜਦੀ ਹਜੇ ਡੱਬਾ ਹਜੇ ਪਾਣੀ ਦਾ ਭਰਿਆ ਨਹੀਂ ਹੁੰਦਾ, ਜਦੀ ਬਾਹਰ ਨਿਕਲੋ, ਬਾਹਰ।
ਉਹ ਆ ਜਾ ਭਾਈ, ਕਿਹੜਾ ਏ ਜੰਨੇ ਨੂੰ ਆਏ ਹੋਣ।
ਇਹ ਤਰੱਕਣੀ ਹੁੰਦੀ ਨਾ ਪੁੱਤ।
ਹਾਂਜੀ ਹਾਂਜੀ, ਬਿਲਕੁਲ ਹੁੰਦੀ ਏਦਾਂ ਹੀ ਹੁੰਦੀ।
ਹੁੰਦੀ ਆ, ਹਾਂ।
ਹਾਂ ਜੀ ਹਾਂ।
ਇਹ ਨਹੀਂ ਹੈਗੀ ਵੀ ਹੁੰਦੀ ਨਹੀਂ, ਵਿਆਹਾਂ 'ਚ ਨੱਠ ਭੱਜ ਪੈਂਦੀ।
ਨੱਠ ਭੱਜ ਪੈਂਦੀ, ਬਿਲਕੁਲ।
ਜਿਹੜਾ ਆਪਣੇ ਨੇੜੇ ਦਾ ਉਹ ਨਹਾ ਧਾ ਕੇ ਆ ਜਾਂਦਾ ਆਪਣਾ।
ਹਾਂਜੀ, ਹਾਂ,
ਤਾਂ ਹੀ ਤਾਂ ਹੁਣ ਨਾਲ ਦੀ ਨਾਲ ਚਲੇ ਜਾਂਦੇ ਆ।
ਸਹੀ ਗੱਲ ਹੈ ਜੀ।
ਹਾਂ।
ਇੱਧਰ ਹੁਣ ਅੰਦਰ ਸੰਗਤਾਂ ਕਿਹੜੀਆਂ ਬੈਠੀਆਂ ਆਂਟੀ ਜੀ?
ਆ ਚੁੰਗੜੀ ਫੜਾਈ ਦੀ ਕੁੜੀ।
ਭੈਣ ਜੀ ਬੈਠੀ ਮੇਰੀ।
ਕੌਣ ਰੋਂਦੀ ਆ ਉਹ?
ਆ ਬੁਲਾਉਣਾ ਉੱਠ ਗਈ, ਉਹ ਰੋਂਦੀ
ਆ ਪੀ ਲਿਆ ਉਹਨੇ ਪੂਰਾ ਦੁੱਧ ਆ।
ਮੰਮੀ ਕਹਿੰਦੀ ਬਣਾਉਣਾ।
ਫੜਾ ਦੋ ਫਿਰ।
ਚੱਲ ਫੜਾ ਦੋ।
ਬਣਾ ਹੁਣ ਇਹ ਬਣਾ ਲੈਣਾ ਉਹਨਾਂ ਨੇ।
ਬਣਾ ਲੈਣਾ, ਕੋਈ ਨਹੀਂ ਉਹਨਾਂ ਨੇ ਦੁਬਾਰਾ।
ਹਰ ਗੁਣ ਕਿਹੜੇ ਪੱਟੇ ਆਉਂਦੀ ਹੈ ਕਿਸੇ ਦੇ, ਕਦੇ ਕਿਸੇ ਦੀ ਗੋਦੀ 'ਚ ਆ, ਕਦੇ ਕਿਸੇ ਦੀ ਗੋਦੀ 'ਚ ਆ।
ਬਿਲਕੁਲ।
ਸਾਰੇ ਨਹੀਂ ਬੋਲਦੇ। ਸਤਿ ਸ਼੍ਰੀ ਅਕਾਲ ਬੇਟੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਪਰਮਾਤਮਾ ਬੜੀ ਬੜੀ ਉਮਰ ਲਵੇ, ਮਾਂ ਤੇਰਾ ਵੀ ਕਾਜ ਰਾਸ ਕਰੇ।
ਮਾਤਾ ਜੀ ਆਪਣੇ ਸਾਰਿਆਂ ਦੇ ਬਲੌਗ ਦੇਖਦੇ ਮਾਮਾ ਜੀ।
ਹਾਂ।
ਮਾਤਾ ਜੀ ਐ ਕੱਲੇ ਕੱਲੇ ਨੂੰ ਜਾਣਦੇ ਸਾਰਿਆਂ ਨੂੰ, ਜਿੰਨੇ ਵੀ ਆਪਣੀ ਫੈਮਿਲੀ ਨਾਲ ਜੁੜੇ ਹੋਏ।
ਇਸ ਪੁੱਤ ਨਾਲ ਮੇਰੇ ਇੰਨਾ ਪਿਆਰ ਪੈ ਗਿਆ, ਜਿੰਨਾ ਕਰੋ ਉਨਾ ਥੋੜਾ। ਨੇਤਰ ਹੁਣ ਮੈਂ ਜਿੰਨਾ ਮੇਰਾ ਰਵਿੰਦਰ ਨਾਲ ਪਿਆਰ ਪੈ ਗਿਆ। ਮੇਰੇ ਘਰ ਮੈਂ ਗਈ, ਮੈਨੂੰ ਇੰਨਾ ਸਕੂਨ ਮਿਲਿਆ, ਮੇਰਾ ਪੁੱਤ ਮੈਨੂੰ ਮਿਲ ਗਿਆ, ਮੇਰੇ ਆਤਮਾ ਠੰਡੀ ਹੋ ਗਈ।
ਸਹੀ ਆ।
ਕਿੱਦਾਂ ਦੀ ਕਹਿੰਦੀ ਸੀ ਮਹਾਰਾਜ ਮੈਨੂੰ ਆਪੇ ਮਿਲਾ ਦਿੱਤਾ।
ਮਿਲ ਜਾਂਦੇ ਆ।
ਹੁਣ ਕੱਲ ਨੂੰ ਇਹਨਾਂ ਨੇ ਭੂਲ ਜਾਣਾ।
ਨਾਲੇ ਕਹਿੰਦੇ ਮੈਂ ਉੱਥੇ ਜਾਣਾ।
ਨਹੀਂ ਨਹੀਂ, ਭੂਲ ਜਾਣਾ, ਇੱਕ ਰਾਤ ਇਹਨਾਂ ਕੋਲ।
ਨਹੀਂ ਨਹੀਂ, ਜ਼ਰੂਰ ਜ਼ਰੂਰ ਜੀ।
ਮੰਮੀ ਨਾਲ ਖਾਸਾ ਹੀ ਗੂੜਾ ਪਿਆਰ ਆ ਮੇਰਾ ਮਨਜੀਤ ਪੁੱਤ, ਮੈਂ ਤਾਂ ਉਹਦੇ ਕੋਲ ਰਹਿਣਾ ਹੈ।
ਚੱਲ ਕੋਈ ਕੋਈ
ਕਹਿੰਦੀ ਆ।
ਨਹੀਂ ਨਹੀਂ, ਠੀਕ ਹੈ।
ਕਿ ਜਿਹਦੇ ਨਾਲ ਪਿਆਰ ਹੈ।
ਬਸ ਆਏ ਨਹੀਂ ਕਰਨਾ।
ਤੁਸੀਂ ਕਾਹਤੋਂ ਰੋਂਦੇ ਆ? ਅੱਜ ਸ਼ਗਨਾਂ ਦਾ ਦਿਨ ਹੈ।
ਆਏ ਨਹੀਂ ਕਰਨਾ।
ਨਹੀਂ ਨਹੀਂ ਮਾਤਾ ਜੀ, ਆਹ
ਆਏ ਨਾ
ਹੋਰ ਕੀ ਆ?
ਕਾਹਨੂੰ ਰੋਨੇ ਆ?
ਆਏ ਨਾ।
ਵਕਤ, ਜਿਹੜੀ ਵਕਤ ਦੀ ਮਾਰ ਹੁੰਦੀ ਨਾ,
ਵਕਤ ਦੀ ਮਾਰ ਯਾਦ ਆ ਜਾਂਦੀ।
ਸਾਰਾ ਕੁਛ ਯਾਦ ਆਉਂਦਾ ਹੈ।
ਯਾਦ ਆ ਜਾਂਦੀ। ਹਾਂਜੀ ਹਾਂ।
ਠੀਕ ਨਹੀਂ ਗੱਲ? ਕੋਈ ਨਾ, ਆ ਤੇਰੇ ਕੁੱਤੇ ਖੜੇ ਆ।
ਬਿਲਕੁਲ ਬਿਲਕੁਲ ਜੀ ਹਾਂ।
ਜਿੰਨੇ ਜਿੰਨੇ ਚ ਗੱਲਾਂ ਕਰਨਾ ਜੈਸਮੀਨ ਨਾਲ, ਮੇਰਾ ਮਨ ਜੈਸਮੀਨ ਸਕੂਲ ਕੇ ਭੇਜਾ, ਸਟੇਟਸ ਪਾਇਆ ਕਿ ਮਾਤਾ ਜੀ ਤੁਸੀਂ ਕਦੋਂ ਆਉਂਗੇ ਸਾਡੇ ਕੋਲ? ਮੈਂ ਕਿਹਾ ਮੈਂ ਆ ਗਈ, ਰੱਬ ਨੇ ਸੱਦ ਲਿਆ।
ਹਾਂ।
ਹੂੰ।
ਕੋਈ ਨਾ।
ਜੇ ਸਾਨੂੰ ਪਿਆਰ ਅਸੀਂ ਵੀ ਤਾਂ ਹੀ ਇਹਨਾਂ ਨਾਲ ਸਾਰਾ ਕੁਝ।
ਬਿਲਕੁਲ।
ਆਏ ਨਾ ਕਰਿਆ ਕਰੋ।
ਮੇਰੇ ਪੰਜੀਰੀ ਡੱਬੇ 'ਚ ਪਾ ਕੇ ਦੇ ਦੇ।
ਹਾਂ, ਪੰਜੀਰੀ ਜ਼ਰੂਰ, ਪੰਜੀਰੀ ਜ਼ਰੂਰ।
ਕੋਈ ਚੱਕਰ ਨਹੀਂ, ਕੋਈ
ਤੁਸੀਂ ਜ਼ਰੂਰ ਹੁਣ ਤੁਸੀਂ ਜਲੰਧਰ ਜ਼ਰੂਰ ਆਉਣਾ ਮੇਰੇ ਕੋਲੇ।
ਲੈ ਜਾਓ ਲੈ
ਸੱਦੂਗੀ ਜ਼ਰੂਰ ਮੈਂ ਦੋਨਾਂ ਜਣੇ ਨੂੰ, ਮੰਮੀ ਨਾਲ ਲੈ ਕੇ ਆਉਣਾ, ਡਾਕਟਰ ਨਾਲ ਲੈ ਕੇ ਆਉਣਾ।
ਕੋਈ ਕੋਈ ਨਹੀਂ, ਜ਼ਰੂਰ।
ਤੁਸੀਂ ਜ਼ਰੂਰ ਆਈਓ। ਮੇਰੀ ਭੈਣ ਕਹਿੰਦੀ ਦੀਦੀ ਕਹਿ ਕੇ ਜੈਸਮੀਨ ਜ਼ਰੂਰ ਮੇਰੇ ਨਾਲ ਆਵੇ।
ਹਾਂ।
ਕਹਿੰਦੀ ਆਪਾਂ ਇੱਥੇ ਸ਼ੂਟ ਕਰਾਂਗੇ ਥੋੜੇ ਜਿਹਾ।
ਕੋਈ ਨਹੀਂ ਜੀ, ਕੋਈ ਨਹੀਂ, ਚੱਲਾਂਗੇ ਜ਼ਰੂਰ, ਜ਼ਰੂਰ ਮਾਰਾਂਗੇ ਜੀ ਗੇੜਾ।
ਕੱਢ ਲਓ।